ਤੇ ਜਾਣਾ ਉਹ ਗੈਲੇ ਚੱਕ ਦੇਣੇ ਉਹਨੂੰ।
ਨਹੀਂ ਵਢਾਉਣੀ ਮਿਲਤੀ ਹੈ ਬਾਈ ਤੁਸੀਂ।
ਲੈ ਬਾਈ ਇੱਥੇ ਵਢਾਉਣੀ, ਇਸ ਅੱਗੇ ਵੀ ਨੱਠੇ ਹੈਗੇ।
ਨਹੀਂ ਦੇਖ ਲਓ ਬਾਈ, ਬੰਦੇ ਬਹੁਤ ਐ ਇਹੋ ਜਿਹੇ, ਦੇਖ ਲੈ ਮਸ਼ੀਨ ਦੇ ਉਹ ਨਾਲ ਨਾਲ ਫਿਰੀ ਜਾਣੇ,
ਲੋਕ ਹੋਰ ਤੋਂ ਵਢਾ ਦਿੰਦੇ ਆ, ਸਾਨੂੰ ਕਹਿੰਦੇ ਕਹਿੰਦੇ
ਹਾਂ
ਮਸ਼ੀਨ ਦੇ ਉਹ ਨਾਲ ਨਾਲ ਫਿਰੀ ਜਾਣਾ ਹੈ, ਬਾਅਦ ਵਢਾ ਕਿਸੇ ਹੋਰ ਦੇ ਲੈਣੀ।
ਹਾਂ,
ਉਹ ਸਾਨੂੰ ਕਹਿੰਦੇ ਵੀ ਦੂਏ ਦੇ ਮੋਢੇ 'ਤੇ ਰੱਖ ਕੇ ਚਲਾਉਂਦੇ ਆ ਹੈ। ਐਡੀ ਬੰਦੂਕ ਲਾਈ ਵੀ ਤੀ ਮੇਰੀ,
ਯਾਰ ਇਹਨੂੰ ਲਾਇਸੈਂਸ ਤਾਂ ਦੇ ਦਿੱਤਾ।
ਇਹਦੇ ਨਾਲ ਵੀ ਬੜੀ।
ਐਡੀ ਬੰਦੂਕ ਲਾਈ ਵੀ ਤੀ।
ਉਹ ਭਾਈ ਮੇਰੀ ਗੱਲ ਸੁਣ ਲੈ, ਫਰਮਾਇਸ਼ ਲਾ ਕੇ ਲਾਇਸੈਂਸ ਨਹੀਂ ਮਿਲਦਾ, ਇਹਨੂੰ ਲਾਇਸੈਂਸ ਤਾਂ ਮਿਲ ਗਿਆ, ਉਹ ਵੀ ਇੱਕ ਸਰਦਾਰੀ ਦਾ ਹੈ ਕਿ ਨਹੀਂ?
ਲਾਤ ਹੋ ਗਿਆ ਗੱਲ ਬਾਕੀ, ਇਹ ਇਹ ਗੱਲ ਬਾਕੀ ਹੈ।
ਆ ਸਤਿ ਸ੍ਰੀ ਅਕਾਲ ਜੀ।
ਵਨ।
ਕਾਲੇ ਮੈਂ ਚੱਲਿਆ ਹੁਣ ਹਰੇ ਡੱਕੇ ਵੱਢਣ,
ਹਾਂਜੀ ਬਾਈ ਠੀਕ ਹੈ, ਬਹੁਤ ਹੈ ਯਾਰ ਇਹਦੇ ਚ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਜਿਹੜੇ ਗਿਰੀ ਜਾਂਗੇ ਨਾ ਜੀਰੇ, ਹੁਣ ਪਤਾ ਲੱਗਦਾ। ਹੁਣ ਮੈਂ ਕਿੱਕਣਾ ਸਾਡੇ ਵਿੱਚ ਨਹੀਂ ਹੈਗੇ, ਸਾਡੇ ਡੌਲਾਂ 'ਤੇ ਵਿਗੜ ਜੰਮੀ ਵੀ ਹੈ।
ਹਾਂ ਫਿਰ ਵਿੱਚ ਦੇ ਕਿਵੇਂ ਚੱਕ ਲੂੰਗਾ ਤੂੰ? ਜਿਹੜੇ ਖੜੇ ਖੜੇ ਤਾਂ ਵੱਢ ਲੂੰਗਾ। ਹਾਂ ਅੱਛਾ, ਹੂੰ
ਜਿਹੜੇ ਡੌਲਾਂ ਦੀਆਂ ਡੌਲਾਂ 'ਤੇ ਤਿੰਨ ਚਾਰ ਭਰੀਆਂ ਮੈਂ ਵੱਢ ਲਿਆਉਂਦੇ ਆ, ਹੁਣ ਵਿੱਚ ਨਹੀਂ ਦਾਣਾ ਵੀ ਹੈਗਾ, ਠੀਕ ਨਹੀਂ?
ਨਾ ਵੱਢ ਲਿਆ ਵੱਢ ਲਿਆ। ਹਾਂ
ਉਹ ਵੱਢ ਲਿਆਉਂਦੇ ਡੌਲਾਂ 'ਤੇ, ਦੇਖ ਮਸ਼ੀਨ ਤੇ ਜਾਣਾ ਉਹ ਗੈਲੇ ਚੱਕ ਦੇਣੇ ਉਹਨੂੰ।
ਨਹੀਂ ਵਢਾਉਣੀ ਮਿਲਤੀ ਹੈ ਬਾਈ ਤੁਸੀਂ।
ਲੈ ਬਾਈ ਇੱਥੇ ਵਢਾਉਣੀ, ਇਸ ਅੱਗੇ ਵੀ ਨੱਠੇ ਹੈਗੇ।
ਨਹੀਂ ਦੇਖ ਲਓ ਬਾਈ, ਬੰਦੇ ਬਹੁਤ ਐ ਇਹੋ ਜਿਹੇ, ਦੇਖ ਲੈ ਮਸ਼ੀਨ ਦੇ ਉਹ ਨਾਲ ਨਾਲ ਫਿਰੀ ਜਾਣੇ,
ਲੋਕ ਹੋਰ ਤੋਂ ਵਢਾ ਦਿੰਦੇ ਆ, ਸਾਨੂੰ ਕਹਿੰਦੇ ਕਹਿੰਦੇ
ਹਾਂ
ਮਸ਼ੀਨ ਦੇ ਉਹ ਨਾਲ ਨਾਲ ਫਿਰੀ ਜਾਣਾ ਹੈ, ਬਾਅਦ ਵਢਾ ਕਿਸੇ ਹੋਰ ਦੇ ਲੈਣੀ।
ਹਾਂ,
ਉਹ ਸਾਨੂੰ ਕਹਿੰਦੇ ਵੀ ਦੂਏ ਦੇ ਮੋਢੇ 'ਤੇ ਰੱਖ ਕੇ ਚਲਾਉਂਦੇ ਆ ਹੈ। ਐਡੀ ਬੰਦੂਕ ਲਾਈ ਵੀ ਤੀ ਮੇਰੀ,
ਯਾਰ ਇਹਨੂੰ ਲਾਇਸੈਂਸ ਤਾਂ ਦੇ ਦਿੱਤਾ।
ਇਹਦੇ ਨਾਲ ਵੀ ਬੜੀ।
ਐਡੀ ਬੰਦੂਕ ਲਾਈ ਵੀ ਤੀ।
ਉਹ ਭਾਈ ਮੇਰੀ ਗੱਲ ਸੁਣ ਲੈ, ਫਰਮਾਇਸ਼ ਲਾ ਕੇ ਲਾਇਸੈਂਸ ਨਹੀਂ ਮਿਲਦਾ, ਇਹਨੂੰ ਲਾਇਸੈਂਸ ਤਾਂ ਮਿਲ ਗਿਆ, ਉਹ ਵੀ ਇੱਕ ਸਰਦਾਰੀ ਦਾ ਹੈ ਕਿ ਨਹੀਂ?
ਲਾਤ ਹੋ ਗਿਆ ਗੱਲ ਬਾਕੀ, ਇਹ ਇਹ ਗੱਲ ਬਾਕੀ ਹੈ।
ਆ
ਉਹ ਬੰਦੂਕ ਮੈਂ ਕਿਹਾ ਐਡੀ ਲਾਤੀ ਤਾਂ ਪਤਾ ਹੀ ਆ ਦੂਏ ਬੰਦੇ ਨੂੰ ਵੀ ਦੂਏ ਦੇ ਮੋਢੇ 'ਤੇ ਰੱਖ ਹੋਣੀ ਤਾਂ ਚੱਲਣੀ ਆ ਇਹ।
ਚਲੋ ਠੀਕ ਹੈ।
ਜੇ ਛੋਟੀ ਦੀ ਤਾਂ ਮੰਨਿਆ ਹੈ
ਹਾਂ,
ਛੋਟੀ ਤਾਂ ਆਪ ਵੀ ਚਲਾ ਸਕਦੇ ਤੇ।
ਵੀ ਛੋਟੀ, ਉਹ ਕਹਿੰਦਾ ਉਹ ਦੇਖ ਲੈ ਉਹ ਬੰਦਾ ਕਿਆ ਬੰਦਾ ਯਾਰ, ਇੱਕ ਤਾਂ ਹੋਵੇ ਬੰਦਾ, ਮੈਂ ਬੰਦਾ ਇਹੋ ਜਿਹੇ ਆਹ ਹੁਣ ਪਤਾ ਲੱਗਦਾ ਵੀ ਕਿਹੜਾ ਬੰਦਾ ਕਿੱਧਰ ਨੂੰ ਹੁੰਦਾ। ਇਹੋ ਜਿਹੇ ਕੰਮ ਇਹ ਪਾਰਟੀ ਬਾਜੀ ਜਾ ਕਰਦੇ ਆ।
ਸੁਰ ਨਹੀਂ ਲੱਗਦਾ ਬਾਈ, ਹੁਣ ਨਹੀਂ ਸੁਰ ਲੱਗਦਾ।
ਹਾਂ ਹੁਣ ਨਹੀਂ ਬਾਈ ਪਤਾ ਹੈਗਾ
ਤੂੰ ਵੋਟਾਂ ਦਾ ਕੁਝ ਵੀ ਨਹੀਂ ਕਹਿ ਸਕਦਾ ਵੀ ਕਿਹਨੂੰ ਪਤਾ ਕਿੱਥੇ ਵੋਟ ਪਾਉਣੀ ਹੈ।
ਯਾਰ, ਤੈਨੂੰ ਆਪਣੇ ਬੰਦੇ ਖੁਦ ਨਹੀਂ ਪਤਾ, ਦੇਖ ਤੂੰ ਵੋਟਾਂ ਦੀ ਗੱਲ ਕਰਦਾ, ਉਰੇ ਆਹ ਕੰਮ ਹੋ ਰਿਹਾ ਦੇਖ, ਕੋਲ ਖੜ ਕੇ ਗਏ ਸਵੇਰੇ।
ਉਰੇ
ਹਾਂ,
ਲੈ ਮਸ਼ੀਨ ਜਾਂ ਖਰਾਬ ਹੋ ਗਈ ਯਾਰ, ਮਸ਼ੀਨ ਖਰਾਬ ਸੀ,
ਵੀਡੀਓ ਬਣਾ ਕੇ ਗਏ।
ਅੱਛਾ,
ਮਸ਼ੀਨ ਖਰਾਬ ਦੀ ਕੋਲੇ ਖੜਾ ਤਾਂ ਕੱਲ ਸਾਡੀ ਗਲਤੀ ਨਾਲ ਚਾਰ ਘੰਟੇ, ਸਾਡੀ ਉਹ ਗਲਤੀ ਹੋਈ ਆ ਇਹਦੇ ਕਰਕੇ ਚਾਰ ਘੰਟੇ ਮਸ਼ੀਨ, ਚਾਰ ਘੰਟੇ
ਸਾਡੀ ਸਮਝ ਲੈ, ਕੁਦਰਤੀ ਸਮਝ ਲੈ, ਦਿਮਾਗ ਨਹੀਂ ਕੰਮ ਕਰਿਆ ਕਰਦਾ
ਤੂੰ ਹੀ ਉਹ ਪੱਟ ਦੀ ਮੋਟਰ ਹੈ।
ਉਹ ਯਾਰ ਆਹ ਕੰਮ ਹੋਇਆ।
ਆ ਗਲੀਸ ਨਿਕਲ ਗਿਆ, ਆਵਾਜ਼ ਕਰਨ ਲੱਗ ਗਿਆ ਬੈਰਿੰਗ ਹੁਣ।
ਗਰੀਸ ਬੇਕਾਰ ਆ ਇਹ ਸਾਡਾ, ਗਰੀਸ ਬੇਕਾਰ ਆ ਇਹ, ਜਮਾ ਹੀ ਬੇਕਾਰ ਗਰੀਸ ਦਿੱਤਾ ਐਤਕੀ।
ਅੱਛਾ,
ਸਾਲਾ।
ਆਹ ਥੋੜਾ ਬੈਰਿੰਗ ਅਗਲੀ ਦਿਖਦਾ ਹੀ ਨਹੀਂ।
ਉਹ ਦੇਖ ਲੈ ਐਕਣੇ ਨਾ ਘੰਟੇ ਵਿੱਚ ਬੈਰਿੰਗ ਖਰਾਬ ਹੋ ਗਏ।
ਅੱਧੇ ਘੰਟੇ ਦੇ ਵਿੱਚ ਗਰੀਸ ਦਾ
ਫੇਰ
ਅੱਛਾ,
ਅੱਧਾ ਘੰਟਾ ਘੰਟਾ ਮਸੀ
ਸਾਨੂੰ ਐ ਹੋ ਗਿਆ ਸੀ ਉੱਧਰ ਸਾਡਾ ਬੈਰਿੰਗਾਂ ਕਣੀ ਫਿਰ ਧਿਆਨ ਨਹੀਂ ਗਿਆ ਵੀ ਵੀ ਉਹ ਤਾਂ ਹੋ ਨਹੀਂ ਸਕਦੇ।
ਹਾਂ
ਵੀ ਹੁਣ ਤਾਂ ਪਾਇਆ ਅਸੀਂ।
ਪੂਰਾ ਪਿਛਲਾ ਕਣਕ ਦਾ ਪੂਰਾ ਸੀਜ਼ਨ ਲਾ ਗਏ, ਹੁਣ ਆ ਵੀ ਅੱਠ ਦਸ ਸੱਤ ਅੱਠ ਦਿਨ ਹੋ ਗਏ ਚੱਲਦੇ, ਦਸ ਇਹ ਵੀ ਲਾ ਗਏ।
ਹਾਂ, ਹੋ ਗਏ ਸੁੱਕੇ, ਹੋ ਗਏ ਸੁੱਕੇ ਉਹ।
ਨਹੀਂ ਮਤਲਬ ਕਿ ਜਿਹੜਾ ਪਹਿਲੇ ਬੈਰਿੰਗ ਤੇ
ਨਾ ਨਾ,
ਅੱਛਾ ਪਹਿਲੇ,
ਜਿਹੜਾ ਫਿਰ ਘੰਟੇ 'ਚ ਮੈਂ ਕਿਹਾ ਖਰਾਬ ਨਹੀਂ ਹੋ ਸਕਦੇ, ਅਸੀਂ ਕਿਹਾ ਵੀ ਮੋਟਰ ਤੇ ਨੁਕਸ ਪੈ ਗਿਆ।
ਹਾਂ
ਲੈ ਇਹ
ਕੱਲ ਜੀ ਬਾਈ ਸਾਲ
ਵੀ ਹੁਣ ਤਾਂ ਬੈਰਿੰਗ ਪਾਇਆ ਅੱਧਾ ਘੰਟਾ ਘੰਟਾ ਹੋਇਆ ਅੱਜ।
ਵੀ ਆ ਗਿਆ, ਅਸੀਂ ਮੋਟਰ ਪੱਟ ਲਈ,
ਹਾਂ,
ਮੋਟਰ ਪੱਟ ਕੇ ਜਾਂ ਫਿਰ ਮੋਟਰ ਵਿੱਚ ਦੇ ਠੀਕ ਨਿਕਲ ਗਈ। ਜਦ ਦੇਖਿਆ ਸਾਲਾ ਨੁਕਸ ਫਿਰ ਉਹ ਸਾ ਉਹੀ ਬੈਰਿੰਗਾਂ ਦਾ ਉਹ ਚੋਕ ਹੋਏ, ਉਧਰ ਧਿਆਨ ਹੀ ਨਹੀਂ ਗਿਆ ਫਿਰ।
ਇੱਕ ਵਾਰ ਆਪਣੇ ਕੋਲ ਕਣਕ 'ਚ ਵੀ ਹੋ ਗਏ ਤੇ ਜਦ ਉੱਥੇ ਮੈਂ ਵੜਦਾ ਤਾ, ਜਦ ਇੱਕ ਹੀ ਕਹਿੰਦਾ ਮੋਟਰ ਫਾੜਤੀ, ਕਹਿੰਦਾ ਥੱਲੇ ਧਰਤੀ ਪਰ ਲੱਗ ਗਈ, ਕਹਿੰਦਾ ਉਹ ਜਦ ਵੀ ਬੈਰਿੰਗ ਟੁੱਟੇ ਤੇ।
ਹਾਂ ਬੈਰਿੰਗ ਤਾਂ ਟੁੱਟਦੇ ਆ, ਬੈਰਿੰਗ ਦਾ ਤਾਂ ਕੋਈ ਚੱਕਰ ਨਹੀਂ ਹੈਗਾ, ਪਰ
ਲੋਡ ਪੈਂਦਾ ਥੱਲੇ ਵਾਲੇ ਗਿਰੇ ਹੋਏ ਤਾਂ
ਜਿਹੜੇ ਗਲੀਸ ਨਹੀਂ ਲੁੱਚੜਨਾ ਚਾਹੀਦਾ,
ਆ ਗਰੀਸ ਤਾਂ ਦੇਖਦਾ ਕਿਹੜੇ ਹੋਇਆ,
ਤੇਰੇ ਸਾਹਮਣੇ ਚਿੱਟਾ ਨਿਕਲਿਆ ਪਿਆ, ਚਿੱਟਾ।
ਗਲੀਸ ਲੁੱਚੜਨਾ ਨਹੀਂ ਚਾਹੀਦਾ। ਐ ਹੋਇਆ ਬਈ ਘੱਡੀ ਨਾਲ ਧੋਤਾ ਪਿਆ ਉਹ,
ਹਲੇ ਤਾਂ ਵਢਾਈ ਵੀ ਕਿਹੜੀ ਕਰੀ ਆ।
ਬੈਰਿੰਗ ਵੀ ਧੋ ਕੇ ਪਾਇਆ ਹੁੰਦਾ, ਚੱਲਿਓ ਨਹੀਂ, ਗਰੀਸ ਬੇਕਾਰ ਆ ਇਹ।
ਸਾਫ ਸੁੱਕੇ ਪਏ ਆ ਬੈਰਿੰਗ ਵੀ।
ਡੱਬਾ ਲੈ ਚੱਕ ਲੈ, ਆ ਰਹੀ ਪਿਆ ਤੈਂ ਤਾਂ ਡੱਬਾ ਮੈਂ ਐਤਕੀ ਲਿਆਇਆ ਇਹ ਮੋੜਨੇ, ਇੱਕ ਹੋਰ ਪਿਆ ਮੋੜ ਦੇਣਾ।
ਓਏ ਬੈ ਇਹਦੀ ਗਰੀਸ ਦੀ ਕੁਆਲਿਟੀ ਲੋ ਆ ਜਮਾਂ ਹੀ।
ਹੂੰ ਉਹ ਦੇ ਗਰੀਸ ਵਧੀਆ ਨਹੀਂ
ਭਾਈ ਸਾਨੂੰ ਵੀ ਟਾਈਮ ਦੇ ਦੇ।
ਹੈ ਓਏ ਬਾਲਟੀ
ਹੋ ਖੱਤੀਆਂ ਆਈਆਂ, ਖੱਤੀਆਂ ਆਈਆਂ ਵੱਢ ਪਹਿਲਾਂ ਸਾਡੀਆਂ ਜਿਹੜੀ ਹਾਂ
ਮੈਂ ਤਾਂ ਬਈ ਟਾਈਮ ਕਿਆ ਵੀਰੇ, ਮੈਂ ਨਹੀਂ ਖੱਤੀਆਂ ਵੱਢਣੀਆਂ।
ਬਾਈ, ਸਾਡੇ ਤਾਂ ਖੱਤੀਆਂ ਹੀ ਆ ਸਾਰੀਆਂ ਹੀ, ਹੁਣ ਹੀ ਦੱਸ ਦੇ ਮੈਨੂੰ, ਸਾਰੇ ਖੱਤੀਆਂ ਨੂੰ ਗਿਰ ਗਈ ਸਾਰੀ, ਜਿਹੜੀ ਖੱਤੀ ਹੀ ਬਣਨੀ ਉਹਦੀਆਂ।
ਉਹ ਖੱਤੀ ਦੀ ਗੱਲ ਕਰਦਾ, ਲੋਕ ਖੱਤੀ ਵਢਾ ਕੇ ਕਿੱਲੇ ਹੋਰ ਤੇ ਵਢਾ ਲੈਂਦੇ ਆ, ਉਹਦੀ ਗੱਲ ਕਰਦਾ ਮੈਂ।
ਸਾਡੇ ਤਾਂ ਦੇਖ ਲੈ ਕਹਿ ਕੇ ਰਹੇ ਹੋਣੇ ਆ। ਹਾਂ,
ਠੀਕ ਹੈ ਵੀ ਇਹ ਗੱਲ ਨਾ ਕਰੀ ਮੇਰਾ ਵੀਰ ਬਣ ਕੇ।
ਲੈ ਤੇ ਇੱਥੇ ਬਾਹਰ ਥੋੜੋ ਯਾਰ।
ਫੇਰ ਪਤਾ ਕਿਆ ਕਹਿਣਾ ਵੀ ਉਹਦਾ ਟਾਈਮ ਯਾਰ ਮਸ਼ੀਨਰੀ ਖਰਾਬ ਆ। ਹੁਣ ਤੁਸੀਂ ਕਹਿੰਦੇ ਮੇਰੀ ਅੱਠ ਨੂੰ ਵੜਦੀ,
ਹੁਣ ਤੈਨੂੰ ਕਿਹਾ ਮੈਂ ਇੱਕ
ਆਹੋ
ਤੂੰ ਮੇਰੀ ਗੱਲ ਸੁਣ ਲੈ, ਵਿੱਚ ਨੂੰ ਖੜਤ ਪੈ ਜਾਵੇ ਤੇ ਸਾਡਾ ਕਸੂਰ ਥੋੜਾ,
ਅੱਧਾ ਹੀ ਖਰਾਬ ਹੀ ਹੋ ਸਕਦੀ ਬਾਈ।
ਉਹ ਤਾਂ ਹੈ ਉਹ ਆ।
ਠੀਕ ਹੈ ਨਾ?
ਉਹ ਕੱਲ ਸਾਡੀ ਚਾਰ ਪੰਜ ਘੰਟੇ ਖੜ ਗਈ ਯਾਰ, ਦੋ ਵਜੇ ਤਿੰਨ ਵਜੇ ਚੱਲੀ।
ਖੜਤ ਦਾ ਫਿਰ ਉਨਾ ਹੀ ਕੰਮ। ਹੁਣ
ਆਹੋ, ਮੈਂ ਦੇਖੀ ਦੁਪਹਿਰ ਨੂੰ ਖੜੀ ਸੀ।
ਦੋ ਵਜੇ ਤਾਂ ਉਰੇ ਤੇ ਤੁਰੇ ਆ।
ਉਰੇ ਖੜੇ ਦੋ ਵਜੇ ਤੁਰੇ ਸੀ, ਔਰ ਉਹ ਬੰਦੇ ਦਾ ਟਰਾਲਾ ਉਰੇ ਖੜਿਆ, ਜੀਰੀ ਉਹ ਆ
ਆਹੋ ਫਿਰ।
ਜਿਹਦੀ ਵੱਢਣੀ ਤੀ।
ਦੇਖ ਲੈ, ਜਿਹਦੀ ਉਰੇ ਖੜਾ ਗਿਆ, ਦੇਖ ਲੈ ਜੀਰੀ ਵੀ ਇੱਥੇ ਹੀ ਖੜਾਈ ਵੀ ਕੋਈ ਨਾ ਬਾਈ ਆਪਣੇ ਬਾੜੇ 'ਚ ਖੜਾ ਲੈ।
ਅੱਛਾ,
ਮਨਸੂਏ ਵਾਲੇ ਦੀ ਸੀ, ਇੱਕ ਤਾਂ ਪ੍ਰਧਾਨ ਵਾਲਾ ਖੜਾ ਤਾਂ ਉਹਦਾ ਟਰਾਲਾ ਵੀ ਉਰੇ ਖੜਾ ਵੀ ਬਾਈ ਜਦ ਮੇਰੀ ਠੀਕ ਹੋ ਗਈ ਉਹਦੇ ਵਿਚਾਲੇ ਰਹਿੰਦੀ, ਮੈਂ ਉਹਦੇ ਵੱਢੂੰਗਾ ਪਹਿਲਾਂ।
ਹਾਂ,
ਉਹਦੇ ਵੱਢ ਗਏ ਆ।
ਉਹ ਤਾਂ ਬਾਈ ਹੁਣ ਜਾ ਵੱਢ ਕੇ ਜਾ ਕਿਸੇ ਤੇ ਤਾਂ ਵੱਢਣੀ ਪੈਣੀ ਜੇ
ਉਹ ਨਾਲੇ ਮੌਸਮ ਸਾਫ਼ ਹੈ ਯਾਰ ਹਲੇ ਦਾ ਇੱਕ ਅੱਧਾ ਦਿਨ ਆ, ਜੇ ਮੀਂਹ
ਇਹ ਕਿਹੜਾ
ਹੁਣ।
ਬੱਦਲ
ਮੰਡੀਆਂ, ਫੇਰ ਕਿਹੜਾ ਮੰਡੀ ਵਾਲਿਆਂ ਦਾ ਪ੍ਰਧਾਨ ਦੀ ਮਸੋਂ ਉਤਾਰੀ ਆ ਉੱਥੇ, ਖਰਾਬ ਹੋ ਜਾਣੀ ਸੀ ਨਹੀਂ।
ਉਹੀ ਗੱਲ ਆ
ਪ੍ਰਧਾਨ ਨੇ ਹਲੇ ਤਾਰ ਨਹੀਂ ਸੀ, ਮੈਂ ਉਹਨੂੰ ਕਿਹਾ ਮੈਂ ਟਰਾਲਾ ਦੇ
ਨਾ, ਉਹਦਾ ਮੇਰੀ ਗੱਲ ਸੁਣ ਲਾ, ਉਹਦਾ ਹੱਕ ਬਣਦਾ ਬਾਈ, ਜਿਹੜਾ ਹੁਣ ਜਿਹਦੇ ਤੇ ਕਿਸੇ ਦੇ ਖੇਤ ਮਾ ਮਸ਼ੀਨ ਖਰਾਬ ਹੋ ਗਈ, ਹਨੇਰਾ ਹੋ ਗਿਆ, ਉਹਦਾ ਤਾਂ ਟਰੇਲਾ ਉੱਪਰ ਜਾਲੇ ਖੜਾ, ਉਹਦਾ ਤਾਂ ਭਰਨ ਤੋਂ ਪਹਿਲਾਂ ਹੱਕ ਉਹਦਾ ਹੀ ਹੈ, ਜਾਂ ਉਹਦਾ ਰਹਿ ਗਿਆ ਹੈ ਕਿ ਨਹੀਂ?
ਹਾਂ ਉਹਦਾ ਵੱਢਣਾ ਹੀ ਵੱਢਣਾ ਬਾਈ, ਉੱਥੇ ਹੀ ਜਾਊਂਗਾ ਮੈਂ, ਉਹੀ ਗੱਲ ਆ। ਹੁਣ ਰਿੰਕੂ ਬਾਈ ਉਹਨਾਂ ਦਾ ਰਹਿ ਗਿਆ, ਰਹਿ ਗਿਆ ਉੱਥੇ ਡੇਢ ਕਿੱਲਾ, ਪਰ ਮੈਨੂੰ ਫੇਰ ਉਹਦੇ ਵਾਸਤੇ ਮਨਸੂਏ ਜਾਣਾ ਪੈਣਾ, ਜਾਣਾ ਤਾਂ ਪੈਣਾ ਹੀ ਮੈਨੂੰ।
ਆਹੋ, ਫਿਰ ਉਹੀ ਗੱਲ ਹੋਈ ਨਾ, ਇਹ ਤਾਂ ਕਿਸੇ ਦਾ ਬਸ ਦਾ ਕੰਮ ਨਹੀਂ।
ਹਾਂ ਇਹੀ ਗੱਲ ਹੈ ਨਾ। ਹੁਣ ਮਸ਼ੀਨ
ਨਾ ਬਾਈ ਉਹ ਤਾਂ ਹੈ।
ਬਾ ਹੁਣ ਮੈਨੂੰ ਦੱਸ ਦੇ ਕਿ ਬਰੀ ਕਿੱਦਣ ਵੱਢੂਗਾ।
ਤੈਂ ਅੱਠ ਨੂੰ ਕਿਹਾ
ਸੱਤ ਨੂੰ ਜੇ ਟਰੇਲਾ ਭਰ ਕੇ ਸ਼ਾਮ ਨੂੰ ਵਿਹਲੀ ਹੋ ਗਈ ਸੱਤ ਨੂੰ, ਤਾਂ ਸ਼ਾਮ ਨੂੰ ਵੀ ਟਰੇਲਾ ਭਰ ਦੇ, ਅੱਠ ਵਜੇ ਤੋਂ ਬਾਅਦ
ਹੋਣੀ ਨਹੀਂ, ਕੱਲ ਖਰਾਬ ਹੋ ਲਿਆ, ਨਹੀਂ ਤੇ ਤੂੰ ਸੱਤ ਨੂੰ ਵਢਾ ਲੈਂਦਾ ਜਿਹੜੀ ਕੱਲ ਦੀ ਦਿਹਾੜੀ ਖਰਾਬ।
ਫੇਰ ਅੱਠ ਨੂੰ ਅੱਠ ਨੂੰ ਵੱਢ ਦੇ,
ਉਹ ਵਧੀਆ ਇੱਕ ਅੱਧਾ ਦਿਨ ਹੋਰ ਲੰਘ ਜੂਗਾ, ਸੁੱਕ ਜੂਗੀ ਥੱਲੇ ਜੂਗੀ ਸਵਾਰ ਕੇ।
ਅੱਠ ਨੂੰ ਵੱਢ ਦੇ, ਅੱਠ ਨੂੰ ਵੱਢ ਦੇ ਫਿਰ
ਹਾਂ ਹਾਂ ਮੈਂ ਵੱਢ ਦਿੰਦਾ।
ਆਹ ਏਦਾਂ ਇਹਦਾ ਤੇਲ ਜਿਹਾ ਨਿਕਲ ਜਾਂਦਾ ਸਾਲੇ ਦਾ,
ਟਰੇਲਾ ਨਾਲੇ ਬਈ ਸਾਨੂੰ ਟਰੇਲਾ ਵੀ ਚਾਹੀਦਾ ਨਾਲ।
ਹੈਂ
ਹੈਲੋ,
ਇਹਦਾ ਤੇਲ
ਹੈਂ
ਯਾਰ ਗਰੀਸ ਸਾਲਾ ਦੇਖਣੇ ਨੂੰ ਫਰਕ ਹੈ।
ਟਰੇਲਾ ਚਾਹੀਦਾ ਨਾਲ, ਟਰੇਲਾ ਵੀ ਚਾਹੀਦਾ ਅੱਠ ਨੂੰ ਤੇਰੇ ਵਾਲਾ, ਤਾਂ ਹੀ ਆਊ ਦੋ ਚ।
ਰੰਗ ਦਾ ਵੀ ਫਰਕ ਆ।
ਤੇਰਾ ਟਰੇਲਾ ਕਿੱਥੇ ਹੈ?
ਉਹ ਮੇਰੀ ਆਪਣੀ ਸਲਾਹ ਤੇ ਆ ਬੱਟ ਲਵਾਂ, ਮੈਂ ਕਿਹਾ ਯਾਰ ਜਮਾਂ ਹੀ ਵਿਛ ਗਈ ਇਹ ਬੰਨ ਕੇ, ਸੂਰਾਂ ਨੇ ਵੀ ਨਾਸ ਮਾਰਤੇ, ਉੱਪਰ ਵੀ ਲਿਟਣ ਲੱਗ ਗਏ, ਤੱਗੀਆਂ ਪਾ ਤੀਆਂ।
ਫਿਰ ਟਰੇਲਾ ਤਾਂ ਵੀ ਤੈਂ ਵੀ ਅੱਠ ਨੂੰ ਵੱਢਣਾ
ਨਹੀਂ ਮੈਂ ਪਹਿਲਾਂ ਵੱਢ ਦੇਣਾ ਤੇਰੇ ਇੱਕ ਦਿਨ, ਜੇ ਹੋ ਗਿਆ ਫਿਰ ਦੇ ਲਈ।
ਜੇ ਖਾਲੀ ਹੋ ਗਿਆ। ਆਹੋ, ਉਹੀ ਗੱਲ ਹੈ ਨਾ।
ਹਾਂ ਮੈਂ ਮੈਨੂੰ ਤਾਂ ਹੋਰ ਵੀ ਟਰਾਲਾ ਪੁੱਛਣਾ ਪੈਣਾ, ਹੁਣ ਫਿਰ ਤੇਰਾ ਵੀ ਨਹੀਂ ਕਹਿ ਸਕਦਾ ਨਾ।
ਨਹੀਂ ਫਿਰ ਹੋਰ ਪੁੱਛਦੇ ਆ ਭਾਈ ਕੋਈ ਨਹੀਂ, ਸਾਨੂੰ ਵੀ ਢੇਰੀ ਕਰਨੇ ਪੈਣੇ, ਮੈਂ ਵੀ ਤਰਪਾਲ ਲਿਆਉਣੀ ਹੁਣ।
ਜਗਦੀਪ ਨੇ ਵੀ ਵੱਢਣਾ, ਉਹਦੇ ਦੋ ਕਿੱਲੇ ਵੱਢ ਕੇ ਫਿਰ ਮੈਂ ਆਪਣੀ ਵੱਢਣੀ ਆ।
ਉਹ ਹੋ ਜਾਣਾ ਹੱਲ, ਖੜ ਜਾਓ ਇੱਕ ਅੱਧਾ ਦਿਨ, ਐਤਵਾਰ ਕਰਕੇ ਹੋਗਾ, ਨਹੀਂ ਤਾਂ ਹੱਲ ਇੱਕ ਅੱਧੇ ਦਿਨ ਮੈਂ ਹੀ ਹੋ
ਕਰ ਦਿੰਦੇ ਹੱਲ ਤਾਂ ਹੋ ਜੂਗਾ ਕੋਈ।
ਟਰਾਲਾ ਤਾਂ ਬਿੰਦਰ ਦਾ ਵੀ ਹੋਊਗਾ।
ਜਾਣਾ।
ਬਿੰਦਰ ਨਹੀਂ ਵਢਾਉਣੀ ਕੱਲ ਨੂੰ ਪਰਸੋਂ ਨੂੰ, ਪਤਾ ਨਹੀਂ ਕਹਿੰਦੇ
ਆ ਲੱਗੇ ਵੱਢਣ ਮੈਨੂੰ ਲੱਗਦਾ ਉਹ
ਅੱਛਾ
ਜੈਲਾ ਅੱਜ ਵੱਢਣ ਲੱਗਣਾ, ਬਿੰਦਰ ਨੇ ਵੱਢਣੀ ਪਤਾ ਨਹੀਂ ਪਰ ਦੋ ਤੇ ਚਾਰ ਦਿਨ ਚ।
ਜਦ ਦਿਨ ਚੜ ਗਿਆ ਟਰਾਲਾ ਕਹਿੰਦਾ ਉਹ।
ਚੱਲ ਦੇਖਦੇ ਆ ਟਰੇਲਾ।
ਮਿਲ ਜੂਗੇ ਟਰਾਲੇ ਦਾ, ਟਰਾਲੇ ਦਾ ਕੋਈ ਗੱਲ ਨਹੀਂ, ਵੱਢੂਗੇ ਫਿਰ ਕਿਆ
ਆਹੋ,
ਯਾਰ ਸਾਲਾ ਕਦੇ ਨਹੀਂ ਹੋਈ ਜਿਹੀ ਜੀ ਐਤਕੀ ਹੋ ਗਿਆ ਕੰਮ।
ਹੋ। ਐਤਕੀ ਬਾਈ ਮੰਡੀਆਂ 'ਚ ਬੁਰਾ ਹਾਲ ਹੈ, ਆੜ੍ਹਤੀ ਹੱਥ ਖੜੇ ਕਰਦੇ ਆ ਬਸ, ਜੇ ਹੁਣ ਕਰ ਲਾ, ਨਹੀਂ ਤੇ ਅੱਗੇ ਆੜ੍ਹਤੀ ਕਹਿੰਦੇ ਲਿਆ ਕੋਈ ਗੱਲ ਨਹੀਂ।
ਮੁੰਡਿਆਂ 'ਚ ਬੁਰਾ ਹਾਲ ਹੋ ਗਿਆ ਥੋੜਾ। ਨਹੀਂ ਇੱਕ ਤੈਨੂੰ ਗੱਲ ਦੱਸਾਂ, ਕੋਈ ਲੀਡਰ ਬੋਲਿਆ ਕਿਸਾਨ ਯੂਨੀਅਨ ਦਾ ਹੁਣ ਥਾਈ ਕੋਈ ਨਹੀਂ ਬੋਲਿਆ ਕਦੇ ਹਿੱਲਾ ਤੇ
ਹਾਂ ਕੋਈ ਨਹੀਂ ਬੋਲਿਆ, ਕੋਈ ਨਹੀਂ ਬੋਲਿਆ। ਇਹ ਤਾਂ ਨਾ ਬਾਈ ਮੈਂ ਤੈਨੂੰ ਗੱਲ ਦੱਸਾਂ, ਕੱਲ ਮੈਨੂੰ ਮੈਨੂੰ ਲੱਗਦਾ ਇਹ ਤਾਂ ਧਰਨੇ ਵਾਲਾ ਕੰਮ ਹੋ ਜਾਣਾ ਜੇ ਦੋ ਚਾਰ ਦਿਨ ਤੱਕ ਨਾ ਹੋਈ।
ਹੋ ਜਾਣਾ ਨਾ ਹੋਲੀ ਰੱਖੂ ਕਿੱਥੇ ਯਾਰ, ਇਹ ਕਣਕ ਥੋੜੋ ਇਹ।
ਇਹ ਤਾਂ ਚੁੱਪ, ਇਹ ਚੁੱਪ ਕਾਤੇ ਤੇ ਇਹ ਖੇਤ ਗਿੱਲੇ ਤੇ ਮੀਂਹ ਪੈ ਰਿਹਾ ਤਾਂ ਜ਼ਿਮੀਂਦਾਰ ਚੁੱਪ ਆ ਹਲੇ,
ਹਾਂ,
ਹਾਂ ਉਹਦੇ ਕਰਕੇ,
ਠੀਕ ਹੈ
ਤਾਂ ਹੀ ਚੁੱਪ ਹੈ,
ਨਹੀਂ ਤਾਂ ਕੱਦਾ ਹੱਲ ਹੋ ਜਾਣਾ ਤਾਂ
ਤਾਂ ਚੁੱਪ ਹੈ, ਨਹੀਂ ਤੇ ਹੁਣ
ਚੁੱਪ
ਹੁਣ।
ਗਾਹ
ਇਹਦੇ ਕਰਕੇ ਹੀ ਹੈ।
ਉਹ ਇੱਕ ਇਹਦਾ ਲੋਕ ਵੋਟਾਂ ਵੱਲ ਨੂੰ ਅਲਝੇ ਪਏ ਆ।
ਬਣਨਾ ਤਾਂ ਪੂਰਾ। ਇੱਕ ਵੋਟਾਂ ਨੂੰ ਉਲਝਾ ਤੇ,
ਇੱਕ ਵੋਟਾਂ ਦਾ ਪੰਗਾ ਪਿਆ ਵਾ ਵਿੱਚ
ਇਹ ਸਾਲੀ ਸਿਆਸਤ ਤੇ ਵੋਟਾਂ ਪਰ ਹੋਈ ਆ ਅਸਲੀ।
ਵੋਟਾਂ ਨੂੰ ਉਲਝਾ ਤੇ, ਹਾਂ
ਵੀ ਇਹਨਾਂ ਨੂੰ ਇੱਧਰ ਮਿਲ ਜਾਓ, ਇੱਧਰ ਮਿਲ ਜਾਓ, ਵੀ ਦਿਮਾਗ ਇੱਧਰ ਨੂੰ ਜਾਣੇ ਨਾ ਦੋ ਇਹਨਾਂ ਦਾ।
ਦਿਮਾਗ ਨਹੀਂ ਜਾਣਦੇ ਰਹੇ। ਸਹੀ ਗੱਲ ਹੈ, ਇਹ ਤਾਂ ਇਹੋ ਜਿਹੇ ਟਾਈਮ 'ਚ ਦੇਤੀਆਂ ਇਹ।
ਆਹ ਹੋਰ ਕਿਆ।
ਹੋਰ ਹੋਰ ਸੁਣਾ।
ਬਸ ਚੱਲਿਆ ਹੁਣ ਤਾਂ ਮੈਂ ਕੱਖ ਵੱਢਣ ਚੱਲਿਆ।
ਬਾ ਠੀਕ ਆ ਫਿਰ, ਰੱਖੀ ਭਾਈ ਸਾਡੀ ਟਾਈਮ।
ਬਾਹਰ ਵਾਲੀ ਤਰੀਕ ਲਿਖ ਲਾ।
ਮੈਂ ਲਿਖ ਲਈ ਮੈਂ ਮੇਨ ਮੈਂ ਗਾਹ ਪਾਉਂਦਾ ਹੀ ਨਹੀਂ ਬਾਈ।
ਹਾਂ ਨਾ ਨਾ ਠੀਕ ਆ।
ਮੈਨੂੰ ਤਾਂ ਐ ਹੋਇਆ ਚੱਲ ਵਿੱਚ ਨੂੰ ਮੈਂ ਵੀ ਵਧੀਆ ਸਮਾਂ ਵਿੱਚ ਨੂੰ ਮੈਂ ਬਹੁਤਾ ਗਾਹ ਨਹੀਂ ਪਾਉਂਦਾ। ਹੁਣ ਕੋਈ ਹੋਰ ਕਹਿ ਦੇਣਾ ਵੀ ਬਾਈ ਜਿਹੜੇ ਮੇਰੇ ਪਹਿਲਾਂ ਬੰਦਾ ਕਿਉਂ ਗਿਰੀ ਵੀ ਆ ਬਾਈ, ਮੈਨੂੰ ਪਤਾ ਉੱਕਣੇ ਹੀ ਚੱਕ ਆਉਣੇ ਆ, ਉਨਾ ਹੀ ਟਾਈਮ ਲੱਗਣਾ।
ਉਹ ਟਾਈਮ ਉੱਕਣੀ ਚੱਕਣੀ ਆ ਬਾਈ, ਟਾਈਮ ਲੱਗਦਾ।
ਜਿਹੜੇ ਮੇਰੇ ਬੰਦੇ ਪੱਕੇ ਮੈਂ ਉਹਨਾਂ ਨੂੰ ਮੈਂ ਪਹਿਲਾਂ ਕਹਿੰਦਾ ਹੁੰਦਾ ਵੀ ਵਢਾਓ ਭਾਈ।
ਨਾ ਨਾ ਠੀਕ ਹੈ।
ਹਾਂ, ਹੁਣ ਜਗਦੀਪ ਵੀ ਕਹਿੰਦਾ ਖਬਰ ਇੱਕੇ ਦਿਨ ਚੱਕ ਦੇਣੀ ਸਾਰੀ, ਉਹ ਉਹ ਵੀ ਫਿਰ ਵਿਹਲਿਆ ਕਰ ਦੇਣਾ ਇੱਕੇ ਦਿਨ।
ਫਿਰ ਹੁਣ ਉਹ ਬਈ ਇੱਕ ਨਹੀਂ ਹੋਣਾ ਹੁਣ ਹੌਲੀ ਹੌਲੀ।
ਮੈਂ ਚੱਲ ਹਾਂ
ਆਹੋ ਟਰਾਲਿਆਂ ਦਾ ਸਰੀ ਜਾਊਗਾ।
ਟਰੇਲਿਆਂ ਦਾ ਪੰਗਾ ਪੈਂਦਾ ਨਾ, ਹੁਣ ਟਰੇਲੇ ਹੋਣ ਫੇਰ ਤਾਂ ਗੱਲ ਹੀ ਨਹੀਂ ਕੁਛ।
ਕਰ ਲੈਣਾ। ਹੂੰ ਫਿਰ ਉਹ ਕਹਿੰਦਾ ਪਹਿਲਾਂ ਆਹ ਦੋ ਕਿੱਲੇ ਚੱਕ ਲਈਏ, ਇਹ ਗਿਰੀ ਵੀ ਆ, ਬਾਕੀ ਤਾਂ ਦਸ ਖੜੀ ਆ।
ਹਾਂ ਸਾੜੇ ਵੀ ਉਹ ਪਾਲੀ ਜ਼ਿਆਦਾ ਗਰੀਬੀ ਆ ਬਾਈ, ਤੇਰੇ
ਹੂੰ
ਮੈਂ ਵੀ ਉਹੀ ਕਰਦਾ, ਮੇਰੀ ਉਹ ਚੱਕ ਹੋ ਜਾਵੇ ਉਧਰ ਜਿਹੜੇ ਤੇਰੇ ਵਾਲਿਆਂ 'ਚ ਉਧਰ ਵਧੀਆ ਹੈ।
ਵਾਲਾ ਪਲਾਟ ਇੱਕ ਸਾਲਾ ਹੈ ਨੀਵਾਂ ਉਹ
ਦਸ ਦਸ ਤਾਂ ਐਨ ਖੜੀ ਆ। ਉਹ ਕਹਿੰਦਾ ਦਸ ਦਾ ਕੋਈ ਚੱਕਰ ਨਹੀਂ। ਮੈਂ ਕਿਹਾ ਚੱਲ ਚੱਕ ਲੈਂਦੇ।
ਗਿਰੀ ਵੀ ਸਾੜੀ ਚੱਕ ਲਈ।
ਸੈਲਰ ਵਾਲੇ ਕਹੀ ਜਾਂਦੇ ਜੀ ਹਾਈਬ੍ਰਿਡ ਨਹੀਂ ਲੈਣੀ, ਛੱਬੀ ਨਹੀਂ ਲੈਣੀ, ਲਾਉਂਗੇ ਕਿਹੜੀ?
ਹੂੰ ਊਸ਼ਾ ਊਸ਼ਾ ਸਰਕਾਰ ਨਹੀਂ ਲਾਉਣ ਦੇਣੀ।
ਊਸ਼ਾ ਹੈ ਨਹੀਂ ਸਾਡੇ, ਊਸ਼ਾ ਸਾਡੇ ਹੈ ਨਹੀਂ।
ਹਾਂ
ਇਹ ਗੰਨਾ ਬੰਦ, ਉਹ ਗੰਨਾ ਲਾਉਣਾ ਪੈਣਾ ਇਹ ਫਿਰ ਅੱਗੇ ਨੂੰ ਅਗਲੇ ਸਾਲ ਗੰਨੇ ਨੂੰ ਗੰਨੇ ਨੂੰ ਹੱਥ ਖੜੇ ਕਰ ਦੇਣੇ ਉਹਨਾਂ ਨੇ।
ਗੰਨਾ ਵੀ ਕਿੰਨਾ ਕੁ ਲਾ ਲੂੰਗਾ, ਐਤਕੀ ਹੱਥ ਖੜੇ ਕਰ ਦੇਣੇ ਇਹਨਾਂ ਨੇ, ਦੇਖ ਲਈ ਤੂੰ।
ਠੀਕ ਹੈ ਬਸ।
ਇਹ ਸਭ ਲੈਣੀ ਤੂੰ ਦੇਖਦਾ ਜਾਈ, ਸਭ ਚੱਕ ਹੋਣੀ ਹੈ।
ਮੈਂ ਤਾਂ ਬੰਟੀ ਨੂੰ ਕਿਹਾ ਮੈਂ ਬਾਈ ਅਸੀਂ ਤਾਂ
ਇਹਦਾ ਹਟਾਲ ਖੋਲਣ ਦੇ ਤੂੰ ਸੈਲਰਾਂ ਨੂੰ ਤਾਂ ਜੀਰੀ ਨਹੀਂ ਮਿਲਣੀ। ਕਿਹੜੀ ਜੀਰੀ ਹੈ ਤੇਰੇ ਏਰੀਏ 'ਚ? ਕਾਲੇ ਹੈਗੀ ਆ।
ਬਾਹਰ ਬਾਹਰ ਵਾਲੇ ਕਹੀ ਜਾਂਦੇ ਆ ਵੀ ਬਾਹਰ ਕੁਛ ਨਹੀਂ ਬਾਈ, ਇੱਥੇ ਠੀਕ ਹੈ ਤੁਸੀਂ।
ਹਾਂ ਇੱਥੇ ਅਸੀਂ ਵੀ ਦੂਗੀ।
ਹੈਂ ਅਸੀਂ ਹੈਂ ਉਹ ਆਏ ਅਸੀਂ ਮੈਂ ਬੰਟੀ ਨੂੰ ਕਿਹਾ ਵੀ ਉਰੇ ਤਾਂ ਤਿੰਮਤਵਾੜੀਆਂ ਵੇਚ ਕੇ ਸਾਨੂੰ ਇਹ ਬਾਹਰ
ਅਸੀਂ ਕਹੀ ਜਾਂਦੇ ਇੱਥੇ ਕੋਈ ਨਹੀਂ ਬਾਹਰ ਨੂੰ ਚੱਲੀਏ।
ਮੈਂ ਤਾਂ ਮੈਂ ਤਾਂ ਇੱਕ ਦਿਨ ਇਹਨੂੰ ਕਿਹਾ ਤਾ, ਕਹਿੰਦਾ ਸਾਲਾ ਐ ਠੀਕ ਹੈ।
ਜਾਣਾ ਪੈਣਾ, ਦਿਹਾੜੀਆਂ ਨਾਲ ਚੰਗੀਆਂ। ਹਾਂ ਹੈਂ
ਲੈਣਾ ਕਿਹਨੇ ਤੇਰਾ ਤੇ ਤੇ ਆੜੀਆ ਲਊਗਾ ਵੀ ਤਾਂ ਉਹੀ ਜੇ ਖੇਤੀ ਚੱਲਦੀ ਹੋਊਗੀ,
ਹੈ ਓਏ ਉਹ ਕਾਲੇ ਇੱਕ ਦਿਨ ਮੈਨੂੰ ਕਹਿੰਦਾ ਸਾਲਾ
ਉਹ ਉਰੇ ਨਹੀਂ ਕਹਿੰਦਾ ਮੈਂ, ਉਰੇ ਨਹੀਂ ਕਹਿੰਦਾ, ਬਾਹਰ ਦਿਹਾੜੀ ਕਹਿੰਦਾ।
ਇਹਦਾ ਕੁਝ ਨਹੀਂ ਵਿਕਣਾ ਫਿਰ।
ਉਰੇ ਕਹਿੰਦਾ ਮੁੱਲ ਪੈਣਾ ਹੀ ਨਹੀਂ।
ਨਾ ਨਾ ਇਹਦੀ ਇਹਦੀ ਸੁਣ ਲੈ ਇੱਕ ਦਿਨ ਕਹਿੰਦਾ ਸਾਲਾ ਜਿੱਦਾਂ ਜੀਰੀ ਗਿਰੀ ਹੈ,
ਆਉਂਦਾ ਹੈ ਉਹ
ਹਾਂ
ਕਹਿੰਦਾ ਕੁਛ ਨਹੀਂ ਹੈਗਾ, ਕਹਿੰਦਾ ਇਹਦੇ ਨਾਲੋਂ ਤਾਂ ਬਾਹਰ ਚੰਗਾ।
ਹਾਂ
ਮੈਂ ਤੈਂ ਤਾਂ ਗੈਰ ਮੈਨੂੰ ਵੀ ਟੱਗਿਆ ਪਿਆ ਹੈ ਕਿ ਨਹੀਂ?
ਬਾਈ ਇੱਕ ਹੈ ਬਾਹਰ ਦਿਹਾੜੀ ਦਾ ਮੁੱਲ ਤਾਂ ਪੈਂਦਾ, ਇਹ ਦਿਹਾੜੀ ਦਾ ਤਾਂ ਪੈ ਜਾਣਾ।
ਮੁੱਲ ਪੈਂਦਾ ਬਾ ਚੱਕਰ ਹੈ, ਕੁਛ ਵੀ ਆ ਜਾਏ ਬਲਦਾ।
ਠੀਕ ਹੈ।
ਹੁਣ ਭਈਆ ਰੱਖਦੇ ਆਪਾਂ ਦਿਹਾੜੀ ਪਰ, ਉਹਨੂੰ ਪਤਾ ਹੀ ਮੈਨੂੰ ਚਾਰ ਪੰਜ ਸੌ ਰੁਪਇਆ ਮਿਲ ਜਾਣਾ ਸ਼ਾਮ ਨੂੰ, ਨਾਲੇ ਰਾਸ਼ਨ ਨਾਲੇ ਰਾਸ਼ਨ ਵੀ ਮਿਲ ਜਾਣਾ।
ਹੂੰ ਮਿਲ ਜਾਣੇ, ਰੋਟੀ ਵੀ ਦੇਣੀ, ਹੁਣ ਛੱਡ ਕੇ ਵੀ ਆਇਆ, ਚਾਹ ਦੇਣੇ, ਰੋਟੀ ਦੇਣੀ ਆ, ਹੁਣ ਖੇਤ 'ਚ ਛੱਡ ਕੇ ਆਇਆ।
ਹਾਂ ਉਹਨੂੰ ਪਤਾ ਵੀ ਮੇਰੇ ਹਰੇ ਆ ਇਹ, ਸਾਡੇ ਤਾਂ ਪਤਾ ਹੀ ਕੁਛ ਨਹੀਂ ਵੀ ਸਾਡੇ ਘਰ ਆਉਣੇ ਕਿ ਨਹੀਂ ਆਉਣੇ।
ਹੁਣ ਉਹ ਜੰਮਿਆ ਹੀ ਤੀ ਉਹਦੀ ਐਡੀ ਐਡੀ ਤੂੰ ਹੀ ਨਿਕਲੀ ਵੀ ਤੀ ਥੱਲੇ ਵੱਲ, ਦੇਖ ਲੈ ਤੂੰ।
ਫੇਰ ਜਿਹੜੀ ਥੱਲੇ ਵੱਲ ਆ ਗਈ ਉਹਨੂੰ ਜੰਮੇ ਆਉਂਦੀ ਹੈ, ਫੇਰ ਕਿਆ ਕਰੂਗਾ?
ਤੇਰੇ ਤਾਂ ਨਹੀਂ ਨਿਕਲੀ ਹਲੇ?
ਸਾੜੇ ਨਹੀਂ ਨਿਕਲੀ ਹੈਗੀ, ਸਾੜੇ ਨਾ ਇੱਕ ਸਾਈਡ ਨੂੰ ਪਈ ਹੈ, ਜਿੱਥੇ ਅੜਜਾ ਹਵਾ ਪੈ ਗਿਆ, ਹਵਾ ਘੁੰਮ ਕੇ ਵੱਜੀ, ਉੱਥੇ
ਸਾਡੇ ਤਾਂ ਥੱਲੇ ਹੀ ਪਈ
ਹੂੰ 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 ਸਹੀ ਗੱਲ।
ਗੁੱਛਾ ਬਣ ਗਿਆ ਜੀਰੀ ਦਾ। ਉਹਦੇ ਮੈਂ ਨਾ ਤਾਂ ਸੁੱਕਿਆ ਪਾਣੀ, ਫਿਰ ਉੱਥੇ ਤੁਰੀ ਜੀਰੀ ਸਾੜੀ ਗਿਰੀ ਆ ਇੱਕ ਸਾਈਡ ਨੂੰ।
ਤੇਰੇ ਇੱਧਰ ਚੋਈ ਵੀ ਚੱਲੀ ਗਈ ਹੋਣੀ।
ਨਾ ਮੇਰੇ ਇੱਧਰ ਨਹੀਂ ਜੰਮੀ, ਮੇਰੇ ਥੋੜ੍ਹਾ, ਮੇਰੇ ਤਾਂ ਐ ਖੜੀ
ਹਾਂ
ਇਹਦੇ ਸਾਰੇ ਖੜੀ
ਦਸ
ਕਿਹਦੇ ਕਾ ਕਿਹਦੇ ਕਹਿੰਦਾ
ਆ।
ਦਸ ਉਹ ਜਿਹਦੀ ਵੱਡੀ ਦੇ ਉੱਧਰ ਉਹਦੀ।
ਗਿਰੀ ਜੰਮੀ ਵੀ ਆ? ਅੱਛਾ ਅੱਛਾ
ਚਲੋ ਠੀਕ ਆ ਜੀ, ਓਕੇ।
ਚਲੋ ਠੀਕ ਆ ਭਾਈ। ਲੋ ਜੀ ਭਾਈ ਮੰਡੀ 'ਚ ਪਹੁੰਚ ਗਏ।
ਲਓ ਭਾਈ ਸਾਰੀਆਂ ਡੋਲਾਂ ਘੁੰਮ ਗਏ, ਇੱਕਣਾ ਵੱਢ ਵੱਢ ਕੇ ਉੱਪਰ ਸੁੱਟਤੇ।
ਆ ਵਿੱਚੋਂ ਜਿਹੜੀ ਹਰੀ ਤੇ
ਇੱਥੇ ਦੇ ਆਪਣੇ ਜਿਹੜੇ ਹੈਗੇ ਤੇ ਨਾ ਹਰੇ, ਆਏ ਆਏ ਵੱਢ ਕੇ ਉੱਪਰ ਖਿਲਾਰਤੇ ਹੈ ਥੋੜੇ ਬਹੁਤੇ ਤੇ ਹੈ।
ਹਰੇ ਦਾਣੇ ਤੇ ਉਹ ਪਹਿਲੇ ਜੰਮੇ ਹੋਏ ਆ, ਇਹ ਲੱਗੀ ਤਾਂ ਹੋਈ ਨਹੀਂ ਜੀਰੀ
ਇਹ ਜੰਮੀ ਵੀ ਪੁਰਾਣੀ ਵਿਗੜ ਵਿੱਚ ਹੀ ਨਹੀਂ ਹੈਗੀ, ਹੈ ਵੱਟਾਂ ਪਰੇ ਇਹ ਵਿੱਚ ਹੀ ਨਹੀਂ ਹੈਗੀ।
ਹਨਾ। ਹੂੰ ਵੱਢ ਕੇ ਉੱਪਰ ਸਿੱਟਤੀ, ਸੁੱਕ ਸੁੱਕ ਜੂਗੀ ਮਾੜੀ ਮੋਟੀ ਤੀ।
ਹੁਣ ਵੱਟਾਂ ਵਾਲੀ ਵੱਢ ਕੇ ਵਿੱਚ ਸੁੱਟਤੀ ਨਹੀਂ, ਇਹਨੇ ਹਰੇ ਹੀ ਦਿਖਾਉਣੀ ਸੀ। ਹੋਰ ਕਿਆ
ਬਾਕੀ ਜੀਰੀ ਹੈਗੀ ਆ ਇਹ ਸਾਵਾ ਚੌਂਤੀ, ਜੀਰੀ ਵਧੀਆ ਵੀ। ਬਾਕੀ ਖਰੀਦ ਦੇਖਦੇ ਆ ਕਦ ਸ਼ੁਰੂ ਹੁੰਦੀ ਆ ਹੁਣ। ਖਰੀਦ ਕਰਕੇ ਰੁਕੇ ਪਿਆ, ਜੀਰੀਆਂ ਤਾਂ ਪੱਕੀਆਂ ਪਈਆਂ।
ਜੀ ਜਿਹੜੇ ਸੜਕੀਆਂ ਪਈਆਂ ਯਾਰ ਭਾਈ ਦੇ ਕਰਕੇ ਖੜੇ ਆ।
ਹੂੰ ਲੈ ਇਹ ਚ ਕੋਈ ਬੱਲ ਚ ਦਾਣਾ ਨਰਮ ਨਹੀਂ ਹੈਗਾ, ਸਾਰੇ ਪੱਕੀ ਪਈ ਆ।
ਕੋਈ ਵੀ ਦਲ ਨਰਮ ਹੋਵੇ ਬੱਲ 'ਚ, ਮੈਂ ਕੋਈ ਦਾਣਾ ਪਟਾਸ ਦਿਖਾਉਂਦਾ ਹੋਵੇ ਹਰੀ ਸੁੱਕੀ ਪਈ ਆ, ਦੇਖ ਲੈ ਜੀਰੀ ਜਮਾਂ।
ਹੈਂ ਦੇਖ ਲੈ, ਦਿਖਾ ਲੈ,
ਤੋੜੀ ਨਾ ਬੱਲ ਨਾ ਤੋੜੀ,
ਤਾਂ ਕਿ ਉੱਪਰ ਸਿੱਟਦੇ ਨਹੀਂ ਆਪਾਂ ਨੇ। ਲੈ ਦਿਖਾ, ਕੋਈ ਵੀ ਦਾਣਾ ਹਰਾ ਹੈਗਾ ਹੈ?
ਕੋਈ ਦਾਣਾ ਹਰਾ ਨਹੀਂ, ਸਾਰੀ ਪੱਕੀ ਪਈ।
ਸੁੱਕੀ ਪਈ ਸਮਾਂ ਤੇ ਕੁੱਟਦੀ ਆ ਹੁਣ ਇਹ, ਸਿੱਧੀ ਸੈਲਰ ਮੈਂ ਕੁੱਟਣ ਵਾਲੀ ਹੋਈ ਵੀ ਆ ਹੁਣ ਤਾਂ।
ਹੂੰ
ਕੱਲ ਪੰਦਰਾਂ ਆਇਆ ਮੋਚਰ ਉਹਦਾ, ਪ੍ਰਧਾਨ ਵਾਲੀ ਦਾ ਇੱਥੇ ਕੱਢਿਆ ਅਸੀਂ ਮਸ਼ੀਨ 'ਚ।
ਚੱਲ ਜੀਰੀ ਤਾਂ ਠੀਕ ਹੈ ਵੀ, ਚਲੋ ਦੇਖਦੇ ਆ ਬਾਈ ਹੁਣ ਬਾਕੀ।
ਚਲੋ ਬਸ ਹੜਤਾਲ ਪਰੇ ਕੰਮ ਆ, ਜੀਰੀਆਂ ਤਾਂ ਪੱਕੀਆਂ ਪਈਆਂ, ਹੜਤਾਲ ਖੁੱਲ ਜੂਵੇ ਬਸ, ਠੀਕ ਨਹੀਂ ਗੱਲ?
ਹੂੰ ਹੂੰ ਹੂੰ
ਹਾਂ, ਕੱਲ ਨੂੰ ਫੇਰ ਝੱਟ ਲਾ ਦੂੰਗਾ, ਜਿਹੜਾ ਮਾੜਾ ਮੋਟਾ ਬਾਹਰ ਨੂੰ ਨਾ ਆਹ ਇਹਨੂੰ ਐਂ ਡੰਡੇ ਨਾਲ ਐਂ ਕਰ ਦੂੰਗੇ, ਠੀਕ ਨਹੀਂ ਗੱਲ?
ਮੈਂ ਅੰਦਰ ਕਰ ਦੂੰਗੇ ਬਸ ਡੰਡੇ ਨਾਲ। ਹਾਂ
ਕੱਲ ਨੂੰ ਝੱਟ ਸਾਜੇ ਲਾ ਦਿੰਦੇ ਆ।
ਹੂੰ।
ਹੋਰ ਕਿਆ
ਜੀਰੀ ਠੀਕ ਹੈ ਵੀ, ਬੀਜ ਸਾਫ
ਜੀਰੀ ਯਾਰ, ਮੇਰੀ ਗੱਲ ਸੁਣ ਲੈ, ਕੁੜੀ ਪਈ ਆ ਯਾਰ, ਹੁਣ ਇਹਦੇ ਉੱਪਰ ਨੂੰ ਕਿਆ ਸੁੱਕੂਗੀ ਫੇਰ ਦੱਸ ਹੁਣ।
ਇਹ ਤਾਂ ਬਾਈ ਸੁੱਕੀ ਹੈ ਜਮਾਂ ਹੀ, ਵੜਾ ਦੇਣੀ ਇਹ ਵੀ ਆਪਾਂ ਨੇ।
ਹੁਣ ਪੰਗਾ ਸਾਲਾ ਆਏ ਆ ਵੀ ਟਰੇਲੇ ਨਹੀਂ ਮਿਲਦੇ ਹੁਣ। ਹੋ
ਉਹ ਤਾਰ ਦੋ ਟਰਾਲੇ ਫੇਰ ਭਰਾਉਂਦੇ ਆ, ਦੇਖਦੇ ਆ।
ਉਹ ਦੋ ਤਾਰ ਠੀਕ ਨਹੀਂ ਮੰਡੀ 'ਚ ਦੋ ਭਰਾ ਕੇ ਫੇਰ ਖੜਾ ਲੂੰਗੇ ਘਰਾਂ, ਨਹੀਂ ਸਾਡੇ ਘਰਾਂ ਹੀ ਢੇਰੀ ਕਰ ਦੇਣੇ ਸ਼ੈੱਡ 'ਚ, ਸੁੱਕੀ ਤਾਂ ਪਈ ਆ ਇਹ।
ਹੂੰ ਬਸ ਦੇਖ ਦੇ, ਮੈਂ ਜਾ ਕੇ ਆਉਂਦਾ ਉਹਦੇ ਕੋਲ ਗੱਲ ਕਰਕੇ ਆਉਂਦਾ ਵੀ ਦੋ ਟਰਾਲੇ ਭਰਾ ਲੈਣ ਦੇ ਮੈਨੂੰ, ਵੀ ਜਗ੍ਹਾ ਦੇਖ ਲੈ ਤੇਰਾ ਵਾ ਦੇ ਉਰੇ।
ਹਾਂ ਚੱਲ ਇਹਨਾਂ ਨੂੰ ਫੈਸਲਾ ਹੋਣਾ ਜੀ ਅੱਠ ਤਰੀਕ ਨੂੰ ਵਢਾ ਹੋਣੀ ਯਾਰ, ਜਾਂ ਇੱਥੇ ਹੀ ਹੋ ਜਾਣਾ, ਜਾਂ ਇੱਥੇ ਹੀ ਦੇਖਣਾ ਹਲੀ ਨਾ ਹੋਰ ਕੋੜ ਬਾਈ ਕੋੜ ਜਾਣਾ ਹੈ।
ਹੂੰ ਜਦ ਤੱਕ ਹੋ ਜਾਣਾ। ਚਲੋ ਦੇਖਦੇ ਆ ਬਾਈ।
ਹਾਂ ਜਿੱਥੇ ਤੇ ਮਰਜ਼ੀ ਵੱਲ ਤੋੜ ਲਾ ਵੀਰ, ਦੱਸ ਮੈਨੂੰ ਕਿਹੜਾ ਕੱਚਾ ਦਾਣਾ ਇਹਦੇ 'ਚ, ਜਿੱਥੇ ਮਰਜ਼ੀ ਵੱਲ ਤੋੜ ਲਾ।
ਚਲੋ ਠੀਕ ਹੈ ਜੀ।
ਲੈ ਲੈ ਸਾਰੀ ਪੱਕੀ ਵੀ ਹੈ।
ਉਹ ਪੱਕੀ ਵੀ ਹੈ ਜੀਰੀ ਜਮਾਂ ਹੀ,
ਲੈ ਲੈ ਕੋਈ ਦਾਣਾ ਹਰਾ ਹੈਗਾ ਵਿੱਚ? ਕੋਈ ਨਹੀਂ ਹਰਾ ਹੈਗਾ। ਲੈ ਐਂ ਬੋਲਦਾ ਜਿੱਕਣਾ ਪੁਰਾਣੇ ਧਾਨ ਪਏ ਹੁੰਦੇ ਆ।
ਬੋਲਦਾ ਜੀ। ਹੂੰ ਸੁੱਕ ਗਈਆਂ ਜੀਰੀਆਂ, ਲੱਗਿਆ ਵਾ ਵੀ ਕੱਦੀਆਂ ਏ।
ਹੂੰ ਹੋਰ
ਲੈ ਫੜ ਫਿਰ ਆਹ ਦਾਤੀ।
ਲਿਆ ਯਾਰ, ਹੁਣ ਘੰਟਾ ਲੱਗਿਆ ਆਪਣੇ ਸਾਰੇ ਜੰਮ ਹੋ ਗਿਆ ਸਾਲਾ ਇੱਥੇ।
ਹੂੰ ਡੌਲਾਂ ਤਾਤੀਆਂ ਹੋਈ ਸਾਫ ਸਾਰੀਆਂ ਆਪਾਂ ਨੇ ਜੀਰੀ ਵਾਲੀਆਂ ਸਾਰੀ।
ਹੋਰ ਕੀ ਉਹ ਵੱਢ ਕੇ ਆਹ ਬੂਟਾ ਰਹਿੰਦਾ, ਇਹਨੂੰ ਵੱਢਾਂ ਲਿਆ।
ਸ਼ੌਰੇ 'ਚ ਜੀਰੀ ਦਾ ਫਰਕ ਪੈ ਜਾਂਦਾ ਇਹਦਾ, ਮੈਂ ਸ਼ੌਰਾ ਬਹੁਤ ਹੈ।
ਕਿਹੜਾ ਟਾਲੀ ਦਾ ਬਹੁਤ ਸ਼ੌਰਾ ਬਾਈ, ਅੱਧਾ ਵਿੱਘਾ ਸ਼ੌਰਾ ਇਹਦਾ, ਅੱਧਾ ਵਿੱਘਾ ਪੂਰਾ ਹੈ ਹਨਾ, ਪੂਰਾ ਅੱਧਾ ਵਿੱਘਾ ਸ਼ੌਰਾ ਇਹਦਾ।
ਹੂੰ ਹੂੰ
ਇਹ ਲੈ
ਆਹ ਬਈ ਮੜੀ ਉਸ ਜੀ ਉਤਰੇ ਤੇ ਵੜ ਜੂਗਾ ਵਿੱਚ ਨੂੰ ਆ ਕੇ।
ਉਹ ਉਹਦਾ ਪੰਜ ਸੱਤ ਬੂਟੇ ਗਿਣਵੇਂ ਆ, ਦਿਨ ਮਾ ਵੱਢ ਹੋਣੇ ਆ ਉਹ, ਦਿਨ ਮੈਂ ਵੱਢ ਦੂੰਗਾ, ਸਾਰੇ ਕੱਪੜੇ ਭੇਜੇ ਨੇ।
ਹੂੰ
ਨਹੀਂ ਪੰਜ ਸੱਤ ਬੂਟੇ ਐ, ਮੈਂ ਤਾਂ ਹੈ ਨਹੀਂ ਪੱਟਮਾ ਕੋਈ ਵੀ ਐ ਮੈਂ ਇੱਕ ਹੋ ਖੜਾ ਹੈ, ਇੱਕ ਆ ਖੜਾ ਹੈ, ਦੋ ਤਿੰਨ ਦੋ ਆ ਖੜੇ ਆ, ਪੰਜ ਸੱਤ ਬੂਟੇ ਆ।
ਚੱਲ ਚੱਲੀਏ। ਹੂੰ ਚੱਲੀਏ, ਚੱਲ ਚੱਲੀਏ।
ਇਹ ਜਾਂ ਮਸ਼ੀਨ ਵੱਢਣ ਲੱਗੂ ਜਦੇ ਕੋਲ ਗਿਆ ਹੁੰਦਾ, ਜਦੇ ਵੱਢ ਕੇ ਸਿੱਟਦੇ ਬਾਹਰ ਹਨਾ, ਜਾਂ ਮਸ਼ੀਨ ਕੋਲ ਚਲੇ ਗਈ।
ਹੂੰ ਹੂੰ ਠੀਕ ਆ ਜੀ।
ਲੈ ਬਈ, ਬੜੇ ਦਿਨਾਂ ਬਾਅਦ ਤੇ ਦਰਸ਼ਨ ਅੱਜ।
ਸਤਿ ਸ਼੍ਰੀ ਅਕਾਲ ਜੀ।
ਕਿੱਧਰ ਰਹਿਣਾ ਤੂੰ?
ਬਾਹਰ ਕਿਤੇ ਨਹੀਂ ਉਰੀ ਹੁੰਦੇ, ਤੂੰ ਨਹੀਂ ਦਿਖਿਆ ਮੈਨੂੰ ਸਕੂਲ ਗਰਾਊਂਡ।
ਮਨਸੂਏ ਉੱਥੇ ਤਾਂ ਮੈਂ ਖੇਲਿਆ ਨਹੀਂ ਮੈਂ ਉੱਥੇ, ਉਹ ਤਾਂ ਇੰਜਰ ਹੋਈ ਵੀ ਤਾਂ ਮੈਂ ਆਹ
ਬਾਕੀ ਟੀਮ ਪੂਰੀ ਤੀਆਂ ਟੂਰਨਾਮੈਂਟ ਪਰ। ਹਾਂ
ਇੰਜਰ ਚੱਲਦਾ, ਇੰਜਰ ਕੰਮ ਵਾਲੇ ਪੱਟ ਖਰਾਬ ਹੋਇਆ ਵਾ।
ਹਾਂ ਅੱਛਾ,
ਉੱਥੇ ਬੈਠਾ ਤਾਂ ਮੈਂ, ਤੂੰ ਨਹੀਂ ਦਿਖਿਆ ਮੈਨੂੰ।
ਮੈਂ ਤਾਂ ਉਹਦੇ ਕੋਲ ਬੈਠਾ ਤਾ ਹਨੀਆਂ ਕੋਲ।
ਭਾਂਡੀਆਂ ਕੋਲ ਤਾਂ ਮੈਂ ਬੈਠਾ ਤਾ। ਕੋਈ ਖਬਰੇ ਕਿਹੜੇ ਮਾਹੌਲ ਥੋੜਾ।
ਮੈਂ ਸੋਰੀ, ਮੈਂ ਚੌਲ ਵੀ ਤੱਦਣ ਉਹ ਮਾੜੇ ਤੇ ਪੈਸੇ ਲਾਉਣ ਲੱਗਿਆ ਪਤਾ ਯਾਰ, ਜਿਹੜੇ ਬੱਚੇ ਫਸਟ ਸੈਕਿੰਡ ਹੁੰਦੇ ਸੀ। ਸੋਰੀ, ਪੈਸੇ ਲਾਉਣ ਲੱਗਿਆ ਤਾਂ ਬੱਚਿਆਂ ਪਰ ਜਿਹੜੇ ਫਸਟ ਸੈਕਿੰਡ ਹੁੰਦੇ ਸੀ।
ਅੱਛਾ,
ਚੌਜ ਵਿੱਚ ਆ ਯਾਰ।
ਸਕੂਟਰੀ ਵਧੀਆ ਡੀਸੀ ਬਾਈ ਤੇਰੀ।
ਸਕੂਟਰੀ ਬਾਈ ਸੰਭਾਲ ਕੇ ਰੱਖੀ ਵੀ ਆ, ਨਿਆਣੇ ਹੱਥਾਂ ਕੀ ਤਿੰਨ ਦਿਨ ਖੜਕਾ ਦੇਣੀ।
ਹੁਣ ਤਾਂ ਲੱਤੀ ਐ ਨੇ।
ਨਾ ਵੋਟਾਂ ਦਾ ਕਿਆ ਮਾਹੌਲ ਆ ਪਿੰਡ 'ਚ?
ਵੋਟਾਂ ਦਾ ਬਾਈ ਇਸ ਨੇਤਰ ਨਾਲ ਖੜੇ ਆ, ਝੂਠ ਨਹੀਂ ਬੋਲਣਾ, ਜਿਹੜਾ ਮਰਜ਼ੀ ਨਾ ਮਰਜ਼ੀ ਹੋ ਜਾਵੇ, ਅਸੀਂ ਨਹੀਂ ਬਦਲਦੇ, ਇਹ ਦਲ ਨਹੀਂ ਬਦਲਣਾ।
ਲੈ ਬਈ ਡੀਸੀ ਦਾ ਕਰਤਾ ਲਾਣਾ ਆਪਣਾ ਭਾਈ, ਦਲ ਨਹੀਂ ਬਦਲਣਾ ਡੀਸੀ ਕਹਿੰਦਾ,
ਹੂੰ
ਦੀਦੀ ਪੱਕਾ ਏ।
ਡੀਸੀ ਪੱਕਾ ਭਾਈ। ਬਾਕੀ ਦੇਖਦੇ ਹਲੇ ਬਈ, ਹਲੇ ਕੁਛ ਨਹੀਂ ਪਤਾ ਲੱਗਾ। ਕੱਪ ਕੀ ਕਹਿੰਦੇ ਫਾਰਮ ਭਰੇ, ਹਲੇ ਪਤਾ ਨਹੀਂ ਹਨਾ।
ਕਿਤੇ ਬਾਈ ਨੇ ਫਾਰਮ ਨਾ ਭਰੇ ਹੋਵੇ, ਡੀਸੀ ਉਹਦੇ ਨਾਲ ਇੱਕ ਡੋਕ ਖੜਾ।
ਭਰੇ ਵੇ ਆ ਬਾਈ ਨੇ ਫਾਰਮ ਭਰੇ ਵੇ ਆ,
ਬਾਈ ਨੂੰ ਵੀ ਪੁੱਛ ਲੈਣਾ ਬਾਈ ਫਾਰਮ ਫੂਰਮ ਠੀਕ ਆ ਭਰੇ ਵੇ।
ਭਰੇ ਵੇ ਆ।
ਇਹਦਾ ਹਲੇ ਸੱਤ ਹੀ ਨਹੀਂ ਪਤਾ ਲੱਗਣਾ ਵੀ ਕੌਣ ਖੜਾ ਕੌਣ ਬੈਠਾ,
ਹੂੰ ਕੁਛ ਨਹੀਂ ਪਤਾ ਹਲੇ ਬਾਈ, ਸਿਆਸਤ ਹੈ ਇਹ।
ਹਲੇ ਤਾਂ ਕੁਛ ਨਹੀਂ ਪਤਾ। ਕਿ ਸਾਰੇ ਪਿੰਡਾਂ 'ਚ ਚੱਲਦਾ ਕੰਮ, ਕਿਹੜੇ ਇਕੱਲੇ ਪਿੰਡ 'ਚ ਹੈ।
ਆਪਾਂ ਤਾਂ ਇੱਕ ਦੁਕਾਨ ਤੇ ਲੈ ਕੇ ਆਏ ਸਾਈਕਲ ਵਾਲਾ,
ਹਾਂ
ਹੂੰ
ਨਹਿਰ ਜੀ ਲੈ ਕੇ ਆਏ ਉੱਪਰ ਲਾਉਣ ਨੂੰ ਮਾਰੇ ਮੂਹਰੇ।
ਅੱਛਾ, ਤੂੰ ਵੀ ਚੱਲੇ ਕਰ ਸਾਡੇ ਨਾਲ ਦੀਦੀ ਸਵੇਰੇ?
ਤੁਸੀਂ ਬਾਈ ਸਭ ਜਾਂਦੇ ਸਵੇਰੇ ਸਵੇਰੇ ਸਵਾ ਪੰਜ ਵਜੇ, ਮਾਤਰ ਸਵਾ ਪੰਜ ਵਜੇ ਉੱਠਦੇ ਨਹੀਂ ਹੈਗੇ।
ਹਾਂ,
ਤੁਸੀਂ ਕਿੱਥੇ ਕਿੱਥੇ ਤੱਕ ਜਾਂਦੇ ਆ?
ਮੈਂ ਤਾਂ ਦੱਸਿਆ ਮੈਂ ਮੈਂ ਜਦ ਤੱਕ ਮੈਂ ਉੱਠਦਾ ਹੁੰਦਾ ਆ
ਅਸੀਂ ਹੈੱਡ ਤੱਕ ਜਾਂਦੇ ਆ,
ਇੱਥੇ ਗੁਰ ਤੱਕ
ਜਾਂਦੇ ਵਾਪਸ।
ਪੁਲ ਤੱਕ, ਪੁਲ ਪਰ ਹੈੱਡ ਵਾਲੇ ਪਰ।
ਬੋਲੇ ਵੀ ਤੋਂ ਤਾਂ ਬਹੁਤ ਦੂਰ ਜਾਂਦੇ ਆ।
ਉਹਦਾ ਵਿਊ ਬਹੁਤ ਵਧੀਆ ਹੋਣਾ ਉੱਥੇ ਸਵੇਰੇ ਸਵੇਰੇ ਹਨਾ।
ਮੈਂ ਤਾਂ ਇੱਥੇ ਤੱਕ ਜਾਂਦਾ ਏ, ਮੈਂ ਤਾਂ ਆਪਣਾ
ਲੈ ਕਾਹਨੂੰ ਕਹਿੰਦਾ ਸਵਰਗ ਹੈ, ਸਵਰਗ ਅੱਗੇ ਜਿਹਨੂੰ ਕਹਿੰਦਾ। ਤੂੰ ਮੋਟਰਸਾਈਕਲ ਲੈ ਕੇ ਚੱਲ ਇੱਕ ਦਿਨ ਦੇਖ ਜਾ ਕੇ।
ਨਹੀਂ, ਮੈਂ ਤਾਂ ਮਿਸਰੀ ਕਾਲਜ ਲੈ ਕੇ ਮਨਸੂਬੇ ਤੱਕ ਜਾਂਦਾ ਏ।
ਨਾ ਨਾ ਮੈਂ ਨਹੀਂ ਜਾਣਾ।
ਹੂੰ, ਨਾ ਤੂੰ ਨੇੜੇ ਜਾਂਦਾ। ਅਸੀਂ ਉਰੇ ਤੇ ਤੁਰਦੇ ਸਵਾ ਕੁ ਪੰਜ ਵਜੇ ਅੱਗੇ,
ਚੱਲ
ਹਾਂ ਛੇਤੀ
ਦੇਖੂਗੇ
ਪੰਜ ਸਾਢੇ ਪੰਜ, ਅਸੀਂ ਵੀਹ ਮਿੰਟ 'ਚ ਪਹੁੰਚ ਜਾਂਦੇ ਉੱਥੇ।
ਆ ਟਾਈਮ, ਛੇਤੀ ਟਾਈਮ ਬਹੁਤ ਛੇਤੀ ਤੁਹਾਡਾ ਉਹਨੇ ਟਾਈਮ
ਹਾਂ, ਵੀਹ
ਤੁਸੀਂ ਜਾਂਦੇ ਤੇ
ਉੱਠਣਾ ਪੈਂਦਾ ਨਾ।
ਵੀਹ ਮਿੰਟ 'ਚ ਅਸੀਂ ਕੱਢ ਦਿੰਦੇ ਆ ਨੌ ਕਿਲੋਮੀਟਰ, ਦਸ
ਬਾਈ, ਤੁਸੀਂ ਜਾਂਦੇ ਵਿੱਚ, ਤੁਸੀਂ ਤਾਂ ਤੇਜ਼ੀ ਵਾਲੇ ਆ। ਮੇਰਾ ਪੈਰ ਕਿਤੇ ਉਦੋਂ ਚੱਲਣਾ ਪੈਂਦਾ ਮੈਨੂੰ, ਇਹ ਫਰਕ ਆ।
ਦੀਦੀ ਹੌਲੀ ਵਾਲਾ ਦੀ
ਦੋ ਕਿਲੋਮੀਟਰ, ਦੋ ਦੋ ਮਿੰਟ 'ਚ ਦੋ ਕਿਲੋਮੀਟਰ ਨਿਕਲ ਹੀ ਜਾਂਦਾ।
ਅਰੇ ਯਾਰ ਫਿਰ ਮੈਂ ਆਪਣੇ ਪਹਿਲਾਂ ਪਹਿਲਾਂ ਆਪਣੇ ਗੋਡੇ ਠੀਕ ਕਰ ਲਵਾਂ, ਗੋਡੇ ਠੀਕ ਕਰਕੇ ਵੀਰੇ ਨੂੰ ਲਵਾਂ ਮਾੜੇ
ਦਸ ਕਿਲੋਮੀਟਰ ਆ, ਦੋ ਮਿੰਟ 'ਚ ਕਿਲੋਮੀਟਰ। ਯਾਰ ਬੱਦਲ ਹੋਣ ਲੱਗ ਗਿਆ, ਇਹਨੇ ਬਿਪਤਾ ਖੜੀ ਕਰ ਦੇਣੀ।
ਇਹ ਤਾਂ ਆਪ ਵੀ ਖੌਰਾ ਜਿਹਾ ਖੌਰਾ ਨਹੀਂ ਹੋਵੇ ਖੌਰਾ ਜਿਹਾ।
ਫਿਰ ਵੀਰੇ ਨੂੰ ਦਵਾਂ ਫੂਕ ਮਾੜੀ ਜੀ,
ਮੈਨੂੰ ਐਂ ਲੱਗਦਾ ਇਹਨੇ ਬਿਪਤਾ ਖੜੀ ਕਰ ਦੇਣੀ।
ਆਪਣੇ ਵੀਰੇ ਨੂੰ ਦਵਾਂ ਮਾੜੀ ਫੂਕ ਬਾਹਰ ਵਾਲੇ ਨੂੰ, ਉਹਨੂੰ ਕਹਾਂ ਸਾਈਕਲ ਦਵਾ ਯਾਰ।
ਆ ਵੀ ਆ ਕੇ ਆ ਉਹਨੇ ਦਵਾ ਦੇਣਾ ਤੈਨੂੰ ਸਾਈਕਲ, ਟੈਨਸ਼ਨ
ਹੁਣ ਤਾਂ ਤੂੰ ਬੰਦਾ ਕਹਿ ਮਨਾ ਕਰ ਦੇਂਗੇ ਕਿ ਮਰਜ਼ੀ ਲੈ ਲਾ
ਕਿੰਨੇ ਸਾਈਕਲ, ਪੰਜ ਹਜ਼ਾਰ ਸਾਈਕਲ ਲਈ ਸੀ ਯਾਰ।
ਸਾਈਕਲ। ਮੈਂ ਤੋਰ ਬਣ ਜਾਂਦੀ। ਮੈਂ ਦੇਖ ਕੇ ਅੱਜ ਵੀ ਸਾਈਕਲ ਨੌ ਹਜ਼ਾਰ ਦਾ, ਮੈਂ ਮੰਡੇ ਵਾਲੇ ਪਤਾ ਕਰਕੇ ਆਇਆ ਤਾ।
ਵਧੀਆ, ਨਾਲੇ ਟੌਪ ਦਾ, ਨਾਲੇ ਛੋਟਾ ਲੈ ਲਈ। ਇਹ ਬੜਾ ਥੋੜਾ, ਇਹ ਤੇ ਛੋਟਾ ਵੀ ਆਉਂਦਾ।
ਨਾ ਨਹੀਂ, ਨੀਵਾਂ ਨੀਵਾਂ ਕਿਹਾ ਤਾਂ ਅੰਕਲ ਦਾ ਮਰਜ਼ੀ ਲੈ ਲਈ।
ਆ ਖੜਾ ਵੀ ਸਾਈਕਲ ਚੱਲਦਾ ਚੱਲਦਾ।
ਹੁਣ ਆਪਾਂ ਲੈਟ ਲਿਆ ਦੋ ਸੌ ਰੁਪਏ ਦੀ, ਹੋਰ ਨਹੀਂ ਵੱਧਦੀ ਲਾੜੀ ਵਰਦੀ ਆ।
ਪਿੱਛੇ ਨੂੰ ਕਰਾਂ ਮੰਜਾ।
ਹੂੰ ਨੇੜੇ ਹੋ ਗਿਆ।
ਇਹ ਲੈ ਬਾਈ ਆ। ਸਤਿ ਸ਼੍ਰੀ ਅਕਾਲ ਜੀ। ਇਹ ਬਾਈ ਕਰਾਲਾ ਮਾਜਰੇ ਤੇ ਆਇਆ ਪਿਆ। ਇਹ ਬਾਈ ਦੇਖਦਾ ਆਪਣਾ ਵੀਡੀਓ, ਨਾਨਕੇ ਵੀ ਆ ਮੇਰੇ ਕਰਾਲਾ ਮਾਜਰੇ।
ਨਾਨਕੇ ਵੀ ਹੈਗੇ ਭਾਈ।
ਨਾਨਕਿਆਂ ਦੇ ਆਏ ਹੋਏ, ਨਾਨਕਿਆਂ ਦੇ ਆਏ ਹੋਏ।
ਹਾਂ, ਬੱਦਲ ਮੈਂ ਨਹੀਂ ਕੱਢਿਆ ਭਾਈ,
ਬੱਦਲ ਕੱਢਤਾ ਚ ਤਾਂ। ਹਾਂ,
ਹੂੰ।
ਬੱਦਲ ਕਢਾਇਆ ਹੁਣ ਗਰਮੀ ਨੇ। ਇਹ ਦੋ ਦਿਨ ਹੋ ਗਏ ਗਰਮੀ ਪੈਂਦੀ ਆ, ਮੈਨੂੰ ਪਤਾ ਤਾਂ ਵੀ ਬੱਦਲ ਨਿਕਲੂਗਾ, ਨਿਕਲਿਆ ਦੇਖ ਲੈ। ਉਹ ਬੱਦਲ ਬਾਈ ਹੈਗੀ ਦੋ ਤਿੰਨ ਦਿਨ, ਹੁਣ ਮੌਸਮ ਮੀਂਹ ਨੂੰ ਨਹੀਂ ਹੈਗਾ,
ਮੀਂਹ ਤਾਂ ਦੱਸਿਆ।
ਨਾ ਨਾ ਮੌਸਮ ਤਾਂ ਖੁਸ਼ਕ ਕੇ ਆ ਊਈਓ।
ਮੌਸਮ ਖੁਸ਼ ਹੈਗਾ। ਨੈਟ ਦਾ ਅੱਧਾ ਅੱਠ ਦਿਨ
ਤੂੰ ਐਂ ਦੇਖ ਲੈ ਵੀ ਆਹ ਮਾੜਾ ਜਿਹਾ ਬੱਦਲ ਨਿਕਲਿਆ, ਮਸ਼ੀਨਾਂ ਵਾਲਿਆਂ ਨੂੰ ਪੁੱਛ ਕੇ ਦੇਖ।
ਮਸ਼ੀਨ ਵਾਲਾ ਭਾ ਗਾਹ ਪੈ ਗਿਆ ਹੋਣਾ ਹੁਣ।
ਗਿਆ ਭਾਈ ਜਾਣਾ।
ਹੈ ਵੀ ਸੱਚਾ, ਅਗਲਾ ਘਰੇ ਵੀ ਗਿਆ
ਪੂਰਾ।
ਇੱਕ
ਹੈ ਕਿ ਨਹੀਂ?
ਜਿਹਦੀ
ਜੀਰੀਆਂ ਊਂ
ਡਰ ਲੱਗਦਾ, ਡਰ ਲੱਗਦਾ ਅਗਲੇ ਨੂੰ।
ਜੀਰੀ ਪੱਕੀ, ਜਿਹਦੀ ਪੱਕੀ ਪਈ ਆ, ਗਿਰੀ ਪਈ ਆ ਨਾ, ਉਹਨੂੰ ਤਾਂ ਟੇਕ ਨਹੀਂ ਹੈਗੀ।
ਉਹੀ ਗੱਲ ਹੈ, ਸਾਡੇ ਤਾਂ ਸਾਲੀ ਗਰੀਬੀ ਹੈ, ਉਹ ਖੜੀ ਵੀ ਤਾਂ ਕੁਛ ਨਹੀਂ ਪੜਾ, ਸਾਡੇ ਤੱਕ ਪਈ ਵੀ ਆਏ
ਹਾਂ, ਸਭ ਦਾ ਸਭ ਦਾ ਆਪਣੇ ਵਰਗਾ ਹੀ ਖਿਆਲ ਆ। ਹਾਂ, ਮੈਂ ਤੈਨੂੰ ਉਹੀ ਦੱਸਦਾ
ਅੱਛਾ।
ਹੋਰ।
ਵਢਾ ਲਓ।
ਇਹਨੂੰ ਕਿਹਾ ਤਾਂ ਮੈਂ ਪਰਸੋਂ, ਮੈਂ ਕਹਿ ਦੇ ਕਾਲੇ ਨੂੰ, ਮੈਂ ਪੰਜ ਤਰੀਕ ਨੂੰ ਕਿਹਾ ਮੈਂ ਤਾਂ ਕੱਲ ਨੂੰ।
ਉਹ ਰੇਡੂ ਕਿਹੜਾ ਬੜਾਈ ਦਾ ਰੇਟ ਕਿਹੜਾ ਚੱਲਦਾ?
ਕਾਹਦਾ ਗਰੀਬੀ ਦਾ?
ਬੜਾਈ ਦਾ ਵਿੱਚ ਗਿਰੀ ਦਾ ਕੈਰੇਟ ਆ, ਖੜੀ ਦਾ ਕੈਰੇਟ ਆ।
ਇਹਦਾ ਹੁਣ ਮਸ਼ੀਨਾਂ ਵਾਲਿਆਂ ਨੂੰ ਪਤਾ ਹੋਊਗਾ। ਗਰੀਬੀ ਦਾ ਅਗਲੇ ਨੇ ਵੱਧ ਲੈਣਾ ਬਾਈ, ਟਾਈਮ ਦੁੱਗਣਾ ਲੱਗਣ ਲੱਗ ਗਿਆ।
ਮੰਦ ਲੈਣਾ ਡਬਲ ਲੱਗਦਾ।
ਮੈਂ ਗਿਰੀ ਦਾ ਬੁਲਾਦਾ ਟਾਈਮ ਦੁੱਗਣਾ।
ਹਾਂ, ਹੁਣ ਮਸ਼ੀਨ ਵਾਲਾ ਕਿਆ ਕਰੂਗਾ? ਮਸ਼ੀਨ ਵਾਲੇ ਦਾ ਕੋਈ ਕਸੂਰ ਨਹੀਂ ਤੇ ਮਾਂ ਹੈ ਕਿ ਨਹੀਂ?
ਹੂੰ, ਉਹਦਾ ਵੀ ਕਸੂਰ ਨਹੀਂ ਕੋਈ ਸਹੀ।
ਦੁੱਗਣਾ ਟਾਈਮ ਲਾ ਜੇ ਕਿੱਲਾ ਵੱਢ ਹੋਣਾ ਹੈ, ਮੰਨ ਕੇ ਚੱਲ ਜੇ ਮਸ਼ੀਨ ਦੋ ਕਿੱਲੇ ਵੱਢਦੀ ਹੈ
ਹੂੰ।
ਹੂੰ।
ਤਾਂ ਉਹਦੇ ਪੌਣਾ ਕਿੱਲੇ ਹੀ ਵੱਢਣਾ ਉਹਨੇ ਟਾਈਮ। ਬਹੁਤ ਟਕਾ ਜੇ ਹੁਣ ਅਗਲਾ ਤੇਜ਼ ਤੁਰੂਗਾ ਤਾਂ ਨੁਕਸਾਨ ਹੋਣਾ। ਜੇ ਨੁਕਸਾਨ ਨਹੀਂ ਕਰਾਉਣਾ ਭਾਈ, ਰੇਟ ਦੇਣ ਜ਼ਿਆਦਾ ਦੇਣ ਲੱਗਾ ਦੁਖਦਾ ਨਹੀਂ ਹੈਗਾ।
ਚਲੋ ਉਹ ਤਾਂ ਥੋੜ੍ਹਾ ਬਹੁਤ ਤਾਂ ਹੋਣਾ ਹੀ
ਜੇ ਮਸ਼ੀਨ ਟੇਕ ਕੇ
ਬਹੁਤ
ਹੋਣਾ, ਗਿਰੀ ਹੋਈ
ਛੱਡੇ,
ਹੌਲੀ ਮਸ਼ੀਨ ਚੱਲਦੀ ਆ।
ਤਾਂ ਫਿਰ ਚੱਕਣੀ ਵੀ ਹੈ ਨਾ, ਉਹ ਝੜੀ ਜਾਂਦੀ ਨਾਲ।
ਮਸ਼ੀਨ ਬਹੁਤ ਹੌਲੀ ਹੈ, ਇੱਕ ਦਾਬ ਕੇ ਚੱਲਦੀ ਮਸ਼ੀਨ ਹੁਣ ਵਾਲੀ, ਸਾਰਾ ਮਾਲ ਵਿੱਚ ਨੂੰ ਕੱਢਣਾ ਉਹਨੇ, ਗਿਰਿਆ
ਹੂੰ।
ਹਾਂ, ਸਾਰਾ ਕਿੱਥੇ ਸਾਰਾ ਕੱਢਣਾ।
ਪਿਆ ਕਿੱਥੇ ਜਾਣਾ, ਮੁੰਜਰਾਂ ਕੱਢਣੀਆਂ ਉਹਨੇ।
ਉਹ ਵੀ ਵਾਲੀ ਕਣੀ ਵੀ ਜ਼ਿਆਦਾ ਬਣਾਉਂਦੀ ਤਾਂ ਹੀ।
ਫੇਰ ਹੁਣ ਸਾਰਾ ਮਾਲ ਵਿੱਚ ਨੂੰ ਜਾਣਾ ਉਹਦਾ, ਗੜਮ ਗੜਮ ਹੁੰਦਾ ਸਾਲਾ। ਕਿਆ ਕਰਨਾ ਹੁਣ, ਦੇਖੋ ਕਿਆ ਬਣਦਾ ਭਾਈ। ਹੁਣ ਤਾਂ ਸੁੱਖ ਸਾਂਦ ਚਾਹੀਦੀ ਹੈ। ਅਸਲ ਇੱਕ ਬਦਲੀ ਹੀ ਨਿਕਲੀ ਦੀ ਆ, ਕੁੜੀ ਗੜੀ ਖੜੀ ਹੈ ਇਹ, ਉਹ ਆਲ ਨਾਲੇ ਸਾਫ਼ ਹੈ, ਦੇਖ ਲੈ
ਹੋਰ ਯਾਰ।
ਆਹੀ ਇੱਧਰ ਨੂੰ ਹੈ ਬਦਲੀ ਜੀ ਥੋੜ੍ਹੀ ਜਿਹੀ।
ਇਹੀ ਹੌਲ ਪਵਾਉਂਦੀ ਹੈ, ਇਹੀ ਹੌਲ ਪਵਾਉਂਦੀ ਹੈ
ਹੈ। ਹੋਰ ਕਿਆ,
ਕਿਤੇ ਦੂਰ ਹੋਊਗਾ ਛਿੜਕਾ ਜਾਂ ਕਿਤੇ ਦੂਰ ਗਾਹਾਂ ਜਾ ਕੇ ਛਿੜਕਾ ਜਾਂ ਕਿਤੇ ਹੋਊਗਾ।
ਵੀ ਆ ਗਈ।
ਉਹ ਮੌਸਮ ਤਾਂ ਸਾਫ਼ ਹੀ ਹੈ ਯਾਰ, ਸਾਫ ਨੈਟ ਤਾਂ ਸਾਫ਼ ਦੱਸਦਾ, ਬਾਕੀ ਕਿਆ ਪਤਾ ਭਾਈ ਹੁਣ ਇਹ ਤਾਂ ਮਹਾਰਾਜ ਨੂੰ
ਹੂੰ, ਮੌਸਮ ਕੋਈ
ਨੈਟ ਦਾ ਦੋ
ਪਤਾ।
ਪਤਾ ਨਹੀਂ, ਇਹਦਾ ਭੇਤ ਨਹੀਂ
ਜਗ੍ਹਾ ਦੇਖ ਲਿਆ ਸੀ, ਸਾਫ਼ ਹੈ।
ਫੇਰ
ਆਇਆ ਕਿਸੇ ਨੂੰ।
ਹੂੰ।
ਭੇਦ ਨਹੀਂ ਆਇਆ ਇਹਦਾ।
ਹਾਂ।
ਜੇ ਭੇਤ ਦੇਣ ਲੱਗ ਗਿਆ ਮਹਾਰਾਜ, ਫੇਰ ਕਾਹਦੀਆਂ ਗੱਲਾਂ ਐ? ਫੇਰ ਕਾਹਦਾ ਕੰਮ ਹੋ ਲਿਆ।
ਇਹ ਦੱਸਾਂ ਕਾਹਤੇ ਹੋਇਆ ਬੱਦਲ? ਵੀ ਜ਼ਿਮੀਂਦਾਰਾਂ ਦੇ ਕੰਨ ਪਰ ਜੂੰ ਸਰਕੇ ਵੀ ਮੰਡੀਆਂ ਵੱਲ ਨੂੰ ਹੋਵੇ ਮਾੜਾ ਜਿਹਾ
ਹਾਂ, ਮਾੜਾ ਜਿਹਾ ਮਾੜੇ ਜਿਹੇ ਕੈੜੇ ਜਿਹੇ ਹੋਵੇਂ ਵੱਢਣੇ ਨੂੰ
ਹੂੰ ਹਾਂ,
ਵੀ ਬਾਈ
ਵੀ
ਵੱਢਣੇ ਦੀ ਗਾੜੀ ਹੁਣ
ਖਰੀਦ,
ਸਸਤੇ ਜਿਹੇ ਬੈਠੇ ਇਹ।
ਵਾਲੀ।
ਹਾਂ ਵੀ ਖਰੀਦਦੇ ਕਾਹਤੇ ਨਹੀਂ ਹੈਗੇ, ਵੀ ਇਕੱਠ ਕਰੋ ਮਾੜੇ ਜਿਹੇ,
ਹਾਂ।
ਹਾਂ
ਜੇ ਹੁਣ ਖਰੀਦ ਚੱਲ ਪਏ ਫਿਰ ਤਾਂ ਕੰਮ ਚੱਲ ਜਾਣਾ ਲੋਟ ਆ।
ਤਾਂ ਹੋਇਆ ਇਹ।
ਹੂੰ ਹੂੰ ਫੇਰ ਚੱਲ ਪੈਣਾ।
ਜਿੰਨੀ ਦੇਰ ਖਰੀਦ ਬੰਦ ਉਨੀ ਦੇਰ ਤਾਂ ਪੰਗਾ ਹੀ ਆ।
ਅੱਜ ਸਕੂਲਾਂ ਦੀ ਛੁੱਟੀ ਸੀ, ਸਾਡੇ ਤਾਂ ਸਕੂਟੀ ਹੈ ਨਹੀਂ ਸਾਲੀ।
ਅੱਜ ਅੱਜ ਵੀ
ਮੀਟਿੰਗ ਜੀ ਦੀ ਮੈਂ ਤਾਂ ਮੀਟਿੰਗ ਜੀ ਦੀ ਮੁੱਦਾ।
ਮੀਟਿੰਗ ਦੀ ਜਾਓ ਫਿਰ ਇਹਨਾਂ ਪ੍ਰਾਈਵੇਟ ਸਕੂਲਾਂ ਤੇ ਇੱਕਣਾ ਹੀ ਆ ਨਾ। ਹੂੰ, ਠੀਕ ਹੈ। ਹੁਣ ਜਾਣਾ ਅਸੀਂ ਵੀ ਉੱਥੇ ਨੂੰ ਫਿਰ,
ਆਓ ਚੱਲ ਚੱਲੀਏ, ਦੇਖ ਕੇ ਜਾਂਦੇ ਹਾਂ।
ਕਿੱਥੇ ਜਾਣਾ?
ਉੱਥੇ ਨੂੰ ਜਾਣਾ ਹੈ ਖੇਤ ਨੂੰ, ਚੌਤਾਂ
ਉੱਥੇ ਕਿੱਥੇ?
ਚਲੋ ਤਾਂ
ਉੱਥੇ ਕਿਆ ਹੋ ਗਿਆ?
ਉੱਥੇ ਉਹਨਾਂ ਲਾਗਾ ਚੱਕਣੀਆਂ ਜਿਹੜੀਆਂ ਰਹਿੰਦੀਆਂ ਯਾਰ।
ਵੱਡੀ ਆ ਗੰਨੇ ਵਾਲੇ ਖੇਤ ਤਾਂ ਤਿਆਰ ਕਰੀਏ, ਕਣਕ ਜੀਰੀ ਨੂੰ ਤਾਂ ਪੁੱਛਦਾ ਨਹੀਂ ਕੋਈ।
ਗੰਨੇ ਨੂੰ ਤਾਂ ਕਰੀਏ ਲੋਟ ਆਪਣੇ ਹੁਣ।
ਮੇਰੇ ਚ ਗਿਰਿਆ ਵਜੀਰੀ।
ਹੂੰ
ਗੰਨੇ ਨੂੰ ਵੀ ਦੋ ਸਾਲ ਨੂੰ ਲੱਗ ਜਾਣੇ ਡੰਡੇ ਵੱਜਣ ਸਾਡੇ।
ਹੂੰ।
ਮੈਂ ਤਾਂ ਅੱਗੇ ਨੂੰ ਆਏ ਆਏ ਕਿਹਾ ਇਹਨੂੰ ਮੈਂ, ਇਹਨਾਂ ਨੂੰ ਇਹਨਾਂ ਨੂੰ ਕਿਆ ਪਤਾ ਵੀ ਸਿਆਣਾ ਠੀਕ ਕਹਿੰਦਾ, ਗੱਲ ਗਲਤ ਕਹਿੰਦਾ।
ਹੂੰ ਹੂੰ ਹਾਂ
ਮੈਂ ਕਿਹਾ ਸ਼ੈੱਡ ਹੈਗਾ, ਇਹ ਕਹਿੰਦਾ ਤਿੰਨ ਟਰੇਲੇ ਉਧਰ ਸਾਦੇ ਬੜੇ ਬੜੇ, ਤਿੰਨ ਟਰੇਲੇ ਉਧਰ ਸਾਦੇ, ਸੁੱਕੀ ਜੀਰੀ ਪਈ ਹੈ।
ਤਾਰ ਤਾਂ ਲਊਂਗਾ ਬਾਈ, ਲੱਦਣੀ ਬਹੁਤ ਔਖੀ ਬਾਅਦ ਮੈਂ
ਲੱਦ ਵੀ ਹੋ ਜੂ ਸਾਲੀ, ਲੱਦਣੇ ਸਾਡੇ ਕੋਲ ਬੰਦੇ ਬਹੁਤ ਹੈ।
ਮੈਂ ਫੇਰ ਚੱਲ ਜੂਗਾ।
ਲੱਦ ਤਾਂ ਹੋ ਜੂਗੀ, ਲੱਦ ਤਾਂ ਹੋ ਜੂਗੀ ਯਾਰ ਤਾਰੀ
ਲੱਦਣੇ ਨੂੰ ਜਿਹੜਾ ਘੰਟੇ ਦਾ ਕੰਮ ਲੱਦਣੇ ਦਾ ਤਾਂ
ਲੱਦਣੀ ਕਿਹੜਾ
ਉਹ
ਲੱਦਣੇ ਦਾ ਨਹੀਂ ਔਖਾ,
ਜੀ ਆਪਾਂ ਨੇ ਇਕੱਠੀ ਆ, ਇੱਕ ਟਰਾਲਾ ਵੇਚਿਆ ਕਰਨਾ ਲੱਦ ਕੇ।
ਆਹ ਇਹ ਵੀ ਹੈ।
ਫਿਰ ਐਂ ਕਰ, ਇਹਨੂੰ ਸਾਰ ਨੂੰ ਸਮਾਨ ਕੱਢ ਬਾਹਰ,
ਠੀਕ ਨਹੀਂ ਗੱਲ? ਸਮਾਨ ਕੱਢ ਕੇ ਬਾਹਰ ਮਾ ਮੈਂ ਤੇਰਾ
ਨਹੀਂ,
ਤਾਂ ਤਰਪਾਲ ਪਾ ਲਾ।
ਥੱਲੇ ਵਿਛਾਓ ਤਰਪਾਲ,
ਉਹ ਖੂੰਜਾ ਵਿਹਲਾ ਕਰ ਲਓ।
ਖੂੰਜਾ ਨਹੀਂ ਯਾਰ, ਸਾਰੇ ਵਿਹਲਾ ਕਰਕੇ ਨਾ ਮੈਂ
ਨਹੀਂ, ਉਹ ਖੂੰਜੇ ਦੇ ਵਿੱਚ ਨੂੰ ਨਾ ਚੜਾ ਦਿਓ ਉੱਪਰ।
ਉਹ ਚੜ ਤਾਂ ਸਾਰੇ ਚ ਜਾਣੀ, ਤਰਪਾਲ ਸਾਰੇ ਮੈਂ ਵਿਛਣੀ ਹੈ।
ਦਸ ਕਿੱਲੇ ਗੇਰਨੇ ਨੇ
ਚੌਦਾਂ ਕਿੱਲੇ ਆ,
ਚੌਦਾਂ।
ਨਾ ਨਾ ਜਦ ਤੱਕ ਖੁੱਲ ਜੂਗੀ। ਆਹ ਜਿਹੜੇ ਗਿਰੇ ਡੂੰਗੀ ਵਾਲੇ ਆ ਨਾ, ਇਹ ਤਾਂ ਚੱਕੀ ਯਾਰ, ਇਹਨਾਂ
ਨਹੀਂ
ਛੇ ਟਰਾਲੇ ਆ।
ਦਾ ਔਖਾ ਹੈ।
ਯਾਰ, ਜਿਹੜੇ ਹੈਗੇ ਥੋੜੇ ਦੋ ਦੋ ਚਾਰ ਟਰਾਲੇ
ਉਹਦੇ ਭਰ ਕੇ ਖੜਾ ਲਈ, ਦੋ ਦਿਨ
ਭਰ ਕੇ ਖੜਾ ਦੂੰਗੇ
ਉਹਦਾ ਵਢਾ ਲਓ,
ਤਾਂ ਚੱਲ ਜੇ
ਇੱਕ ਦੇ
ਦੋ ਜਾਂ ਤਿੰਨ ਟਰਾਲੇ ਉਹ
ਕਰਦਾ।
ਇੱਕ ਟਰੇਲਾ
ਵਢਾ ਲਓ।
ਇੱਕ ਦੋ ਭਰ ਕੇ ਖੜਾ ਲੈ, ਹੂੰ, ਦੋ ਭਰ ਕੇ
ਖੜਾ, ਦੋ ਟਰੇਲੇ ਭਰ ਕੇ ਖੜਾ ਸਕਦਾ ਮੈਂ। ਇੱਕ
ਹਾਂ,
ਖੜਾ ਲੈ।
ਰਿਸ਼ਤੇਦਾਰਾਂ ਦਾ ਲਿਆਉਂਗਾ, ਉਹਨਾਂ ਨੇ ਜਾਂ ਬਾਰਾਂ ਤਰੀਕ ਤੇਰਾਂ ਤਰੀਕ ਨੂੰ ਵੱਢਣੀ ਹੈ।
ਫਿਰ ਦੋਏ ਭਰ ਕੇ ਕਢਾ ਲਾ।
ਦੋ ਭਰ ਕੇ ਖੜਾ ਲੈਣੇ, ਮੈਂ ਉਹੀ ਤਾਂ ਕਹਿੰਦਾ ਇਹਨੂੰ।
ਬਾਕੀ ਹਾਂ ਫੇਰ
ਉਹ ਕਹਿੰਦਾ ਟਰੈਕਟਰ ਵੀ ਅਸੀਂ ਉਹ ਭੇਜ ਦੂੰਗੇ, ਵੀ ਭਰ ਕੇ ਵੱਢ ਕੇ ਖੜਾ ਲਾ।
ਫੇਰ ਤੂੰ ਤਾਰ ਨਾਲ ਤੇ ਭਰ ਕੇ ਖੜਾ ਲੈ, ਜੇ ਸੁੱਕੀ ਕੁਛ ਨਹੀਂ ਵਿਗੜਦਾ।
ਹੋਰ ਕਿਆ, ਜੇ ਇਹਨਾਂ ਨੂੰ ਖੁੱਲ ਗਈ ਖੁੱਲ ਗਈ, ਨਹੀਂ ਥੱਲੇ ਨੂੰ ਢੇਰੀ ਕਰ ਦੂੰਗੇ।
ਹਾਂ, ਦੋ ਦਿਨ ਚ ਪਤਾ ਲੱਗੇ ਜਾਣਾ, ਇਹਨੇ ਤਾਂ ਹਾਹਾਕਾਰ ਮੱਚ ਜਾਣੀ।
ਇਹਨਾਂ ਨੂੰ ਫਿਰ ਦੋ ਚਾਰ ਪੰਜ ਫੇਰ ਚੱਕਦੇ ਉਹਨਾਂ 'ਚ।
ਉਹ ਇੰਨੇ ਖੁੱਲੇ ਜਾਣੀ ਆ, ਇਹ ਕਿਹੜੇ ਸਦਾ ਵਾਸਤੇ ਹੀ ਬੰਦ ਹੈ,
ਇਹ ਨਾ ਖੁੱਲਿਆ ਜੀ, ਇਹਨੇ ਤਾਂ ਰੌਲਾ ਪੈ ਜਾਣਾ ਯਾਰ,
ਇਹਦਾ ਮੇਰੀ
ਖੁੱਲ ਜਾਣੀ ਆ।
ਕੌਣ ਸਾਂਭੂਗਾ ਲੋਕਾਂ ਨੂੰ?
ਗੱਲ, ਇਹ ਤਾਂ ਖੁੱਲੀ ਵੀ ਲਈ ਤੂੰ ਇੱਕ ਦੋ ਦਿਨ 'ਚ।
ਟਰਾਲੀਆਂ ਨਹੀਂ ਮਿਲਣੀਆਂ।
ਸੋਮਵਾਰ ਨੂੰ, ਸੋਮਵਾਰ ਨੂੰ ਮੈਂ ਕਹਿੰਦਾ, ਸੋਮਵਾਰ ਨੂੰ ਕਹਿੰਦਾ ਮੀਟਿੰਗ
ਹੋਰ ਆਹੋ ਸੋਮਵਾਰ ਨੂੰ ਕਹਿੰਦਾ ਤਾਂ, ਜਾਂ ਸੋਮਵਾਰ ਵੀ ਆਇਆ ਯਾਰ। ਜੀਰੀ ਸੁੱਕੀ ਆ ਬਾਈ, ਪ੍ਰਧਾਨ ਨੇ ਵੱਢਿਆ ਸੀ ਸਾਡੇ ਪਿੰਡ
ਕੱਲ ਨੂੰ।
ਹਾਂਜੀ।
ਪੰਦਰਾਂ ਮੌਚਰ ਦਾ, ਹੁਣ ਪੰਦਰਾਂ ਸੁੱਕੀ ਹੋ ਆ ਉਹ।
ਰਵਿੰਦਰ ਬਾਈ, ਕੀ ਹਾਲ ਹੈ?
ਲਾਲਾ ਕਹਿੰਦਾ ਮੋਚਰੇ, ਕਹਿੰਦਾ ਤੇਈ ਆਇਆ ਪ੍ਰਧਾਨ।
ਬਸ ਕਰ, ਬੱਲਾ ਵਾਲਾ ਵੀ ਉਹ ਪਾਈ ਜਾਂਦਾ।
ਉਹ ਮੈਂ ਕਿਹਾ ਤੇਈ ਯਾਰ, ਕਹਿੰਦਾ ਫੁੱਲ ਹੀ ਪਿਆ।
ਪੰਦਰਾਂ ਆਇਆ, ਦੋ ਮਸ਼ੀਨਾਂ 'ਚ ਪੰਦਰਾਂ ਆਇਆ।
ਮੈਂ ਪੰਦਰਾਂ ਮੋਚਰ ਕਿਹਾ ਜਾਂਦਾ ਉਹ ਵੀ ਦੱਸ ਦੋ।
ਜੀਰੀਆਂ ਦਾ ਸਭ ਦੀਆਂ ਸੁੱਕੀਆਂ ਵੱਢ ਹੁੰਦੀਆਂ ਹੁਣ। ਹਾਂ, ਜਾਈ ਉੱਧਰ, ਤੈਨੂੰ ਬੁਲਾਉਂਦਾ ਉੱਧਰ ਬਾਈ।
ਗੈਲੇ ਵਾਲੀ ਵੱਡੀ ਅੱਜ ਜਮੀ ਸੁੱਕੀ ਪਈ ਹੈ।
ਉਹੀ ਗੱਲ ਹੈ ਨਾ, ਸੁੱਕੀ ਹੈ ਧੂੜ ਉੱਡਦੀ ਹੈ।
ਹਾਂ ਹਾਂ, ਮੈਂ ਪੰਦਰਾਂ ਮੋਚਰ ਵੀ ਦੱਸ ਦੋ ਭਾਈ ਕਿਹਾ ਜਾਂਦਾ ਸਾਨੂੰ।
ਵੈਸੇ ਤਾਂ ਸੁੱਕੀ ਉਹ ਜੀਰੀ ਤਾਂ ਹੁਣ।
ਹਾਂ, ਇਹ ਕਣਕ ਤਾਂ ਇੰਨੀ ਵੀ ਪੰਦਰਾਂ ਆਏ ਹੁਣ, ਪੰਦਰਾਂ ਸਾਲਾ ਕਣਕ ਦਾ ਹੁੰਦਾ ਹੁਣ, ਬਾਰਾਂ ਤੇਰਾਂ ਕਣਕ ਦਾ ਹੁੰਦਾ ਮੈਂ ਕਹਿੰਦਾ ਇਹਦਾ।
ਉਹੀ ਤਾਂ ਹੈ।
ਜਿਹੜੀ ਕਣਕ ਜੜ ਤੇ ਆਪਾਂ ਸਿੱਟਦੇ ਉਹ ਵੀ
ਹੂੰ,
ਜੇ ਪੰਦਰਾਂ
ਨਰਾਈ ਵੀਰੇ ਹੁੰਦੀ ਆ ਮਾੜੀ ਯਾਰ।
ਇੰਨਾ ਕੁ ਹੁੰਦਾ।
ਮੋਚਰ ਕਰਾਈ ਆ ਜੀ, ਅੱਧੀ ਜੀਰੀ ਥੱਲੇ ਝੜ ਜਾਣੀ, ਵੜਦੀ ਉਹ ਮਸ਼ੀਨ ਨਹੀਂ ਝਾੜ ਦੇਣੀ ਰੀਲ ਨੇ।
ਸਹੀ ਗੱਲ ਹੈ।
ਕਣਕ ਤਾਂ ਹੁਣ ਸੁੱਕੀਆਂ ਪਈਆਂ ਬਾਈ।
ਪੰਦਰਾਂ ਮੋਚਰ
ਹੁਣ ਮੈਂ ਅੱਜ ਬੱਲ ਤੋੜ ਕੇ ਦਿਖਾਈ ਦੀ ਹੈ, ਤੂੰ ਦੇਖ ਲੈ ਵੀ ਇੱਕ ਦਾਣਾ ਵੀ ਹਰਾ ਨਹੀਂ ਵਿੱਚ, ਜਿੱਥੇ ਦਾ ਮਰਜ਼ੀ ਤੋੜ ਲੈ ਬੱਲ। ਇਹ ਹੁਣ ਹਰਿਆਈ ਤਾਂ ਮਾੜੀ ਮੋਟੀ ਜੇ ਮੌਚਰ ਆਉਂਦਾ ਨਾ ਵਿੱਚ, ਜਿਹੜੀ ਸੜੀ ਡੱਕਾ ਆ ਜਾਂਦਾ ਹਰਾ, ਉਹ ਵੀ ਮੌਚਰ ਦਿਖਾਉਂਦਾ।
ਮਾੜੀ ਮੋਟੀ ਤਾਂ ਜਿਹੜੀ, ਹਾਂ, ਜਿਹੜੀ ਗਿਰੀਆਂ ਵੀ ਇਹਨਾਂ 'ਚ ਤਾਂ ਥੋੜੀ ਬਹੁਤੀ ਰਹਿਣੀ ਓ ਆ।
ਹੁਣ ਜੇ ਪੱਖਾ ਲੱਗ ਗਿਆ, ਪੱਖੇ ਨੇ ਵੀ ਮਾਰਨਾ, ਪੱਖੇ ਨੇ ਹਵਾ ਦੇ ਦੇਣੀ ਮਾੜੀ ਮੋਟੀ ਹਵਾ, ਕੱਢ ਦੇ ਬਾਹਰ ਕੱਢ ਕੇ ਮਾਰਨੀ।
ਪੱਖਾ ਮਾਰਦਾ ਜਾ ਕੇ ਯਾਰ। ਹੁਣ ਮੈਂ ਸਾਰੇ ਧਾਨ ਵੱਢਿਆ ਆ, ਸਾਰੇ ਧਾਨ ਵੱਢੇ ਹਰੇ ਹਰੇ ਵੱਢ ਕੇ ਸਾਲੇ ਉੱਪਰੇ ਖਣਾ ਤੇ ਮੈਂ ਦੋ ਦਿਨ ਮੈਂ ਸੁੱਕ ਜਾਣਾ ਇਹਨਾਂ ਨੇ,
ਹੂੰ। ਉਹ ਤਾਂ ਸੁੱਕ ਜਾਣੀ ਉਹਨਾਂ ਨੇ, ਵਧੀਆ।
ਸੁੱਕ ਜਾਣਾ।
ਪਟਾਸ ਜੀ ਮੈਂ ਲੱਗ ਜਾਣਾ ਉਹਨਾਂ ਨੇ ਫਿਰ।
ਉਹ ਵਿੱਚੇ ਲੰਘ ਜਾਣਾ ਉਹਨਾਂ ਨੇ, ਆਹ ਹੈ ਥੱਲੇ ਸੁੱਟ ਦੇਵੇ ਵਿੱਚੇ।
ਹੋਰ ਕਿਆ, ਪੱਕ ਉੱਪਰੇ ਖਣਾ ਤੇ ਮੈਂ ਸੁੱਕ ਜਾਣੇ, ਧੁੱਪ ਸੁੱਕੇ ਗਏ ਉਹਨੇ।
ਜਿਹੜੇ ਮੋਟੇ ਮੋਟੇ ਜਿਹੇ ਬੂਝੇ, ਜਿਹੜੇ ਮੋਟੇ ਮੋਟੇ ਜਿਹੇ ਬੂਝੇ ਤੇ
ਪੱਖੇ ਨੇ ਬਾਹਰ ਮਾਰਨੀ ਜੀ, ਪਟਾਸ ਬਣ ਜਾਣੀ ਇਹਦੀ, ਪੱਖੇ ਨੇ ਬਾਹਰ ਕੱਢ ਦੇਣੀ।
ਹਾਂ, ਉਹ ਪਟਾਸ ਚ ਨਿਕਲ ਜਾਣਾ ਬਸ।
ਨਾਲੇ ਉਹ ਤਾਂ ਉਈਓ ਮਜਾਨ ਜੀ ਨਹੀਂ ਹੁੰਦੀ ਹੈਗੀ।
ਪਹਿਲਾਂ ਘਰ ਨੂੰ ਲਿਆਉਣ ਲੱਗੇ ਤੇ ਮੈਂ ਡੰਗਰਾਂ ਦੀ ਤੂੜੀ ਨਾ ਲੱਗ ਜਵੇ,
ਵਿੱਚੇ ਛੱਡ ਦੇਣੇ ਤੇ ਉਹ ਨਾਲ ਦੀ ਨਾਲੇ ਵੱਢ ਕੇ ਉੱਥੇ ਚੜੀ ਜਾਣਾ ਤਾ।
ਉੱਥੀ ਵਿੱਚੇ ਸਿੱਟ ਤੇ ਵਿੱਚੇ ਖਣਾ ਤੇ ਉਹਦਾ ਫਿਰ ਖਿੱਲ ਬਣ ਗਈ ਹੋਣੀ ਉਹਨਾਂ ਦੀ ਤਾਂ।
ਧੁੱਪ ਦੁਪਹਿਰੇ ਤੱਕ ਨਿਕਲੀ ਆ ਤਾਂ ਹੁਣ ਆਈ।
ਉਹ ਦਾਣਾ ਨਹੀਂ ਹੈਗਾ ਉਹਨਾਂ 'ਚ, ਦਾਣਾ ਦੂਣਾ ਨਹੀਂ ਹੈਗਾ, ਸਾਲਾ ਪੱਤਾ ਜਿਹਾ ਹੀ ਆ ਬਸ, ਪਟਾਸੇ ਆ ਉਹ, ਪਟਾਸੇ ਉਹ ਪਟਾਸ ਆ ਉਹ, ਵਿੱਚ ਦੁੱਧ ਹੀ ਨਹੀਂ ਹੈਗਾ ਉਹਨਾਂ ਦੇ।
ਚੱਲ ਜਿਹੜਾ ਹੋਇਆ ਦਾਣਾ ਦੂਣਾ ਨਿਕਲ ਜਾਣਾ, ਬਾਕੀ ਪਟਾਸ ਬਣ ਜਾਣੀ ਆ।
ਉਹਦਾ ਮਸ਼ੀਨ ਨਾਲ ਮਾਰਨਾ ਕੱਢ ਕੇ ਜਦੇ ਬਾਹਰ।
ਯਾਰ ਗੁੱਜਰ ਦੇਖ ਲੈ ਤੂੰ, ਕੀਲਾ ਜਿੱਥੇ ਮਿਲ ਗਿਆ ਵੱਢਿਆ ਵਾ, ਕੀਲੇ ਨੂੰ ਜਦੇ ਕਟਰ ਲੈ ਕੇ ਭੇਜ ਚਲੇ ਜਾਂਦੇ ਆ। ਗੁੱਜਰਾਂ ਨੂੰ ਪਰਾਲੀ ਨਹੀਂ ਮਿਲਦੀ।
ਅੱਛਾ।
ਬਾਬਾ ਨੇ ਇਕੱਠੀ।
ਹਾਂ, ਇੰਨੇ ਨੱਠੇ ਫਿਰਦੇ ਆ।
ਪਰਾਲੀ ਹੁਣ ਜਿਹੜਾ ਗਿਰੀ ਹੋਈ ਜੀਰੀ ਆ, ਉਹਦੀ ਪਰਾਲੀ ਵੀ ਨਹੀਂ ਕਾਬੂ ਆਉਂਦੀ ਹੈਗੀ, ਮਿੱਟੀ ਅੱਧੀ ਵਿੱਚ ਰਲੀ ਹੋਈ ਹੈ।
ਹਾਂ,
ਨਾ ਗਰੀਬੀ ਜੀ ਤਾਂ ਨਹੀਂ, ਜਿਹੜੀ ਮਸ਼ੀਨ ਥੱਲੇ ਚੱਕਦੀ ਆ ਹੁਣ ਉਹਦੇ ਮਾ ਤਾਂ ਮਿੱਟੀ ਹੈ ਉਹ ਨਹੀਂ, ਉਹ ਮਿੱਟੀ ਨਹੀਂ ਹੈਗੀ ਉਹਦੇ 'ਚ।
ਹਾਂ, ਮਿੱਟੀ। ਹਾਂ,
ਅੰਕਲ ਲੋਟ ਹੈ ਹੁਣ ਤਾਂ ਕੱਟਣ
ਉਹਦਾ ਥੋੜੀ ਲੋਟ ਆ, ਕਟਰ
ਮੈਂ ਜਿੱਥੇ
ਮਾਰਨੇ ਲੋੜ ਨਹੀਂ।
ਮਾਰਨ ਦੀ ਲੋੜ ਹੀ ਨਹੀਂ।
ਕੰਬਾਈਨ ਕਮੂਨ ਗੜ ਗਈ ਯਾਰ, ਟਰੈਕਟਰ ਗੜ ਗਿਆ ਉੱਥੇ
ਹਾਂ, ਥੋੜੇ
ਉਹਦਾ ਪੰਡਾਂ ਹੀ ਚੱਕਦੇ
ਤਾਂ।
ਜਿਹੇ ਘਟ ਗਏ। ਹਾਂ,
ਹਾਂ,
ਆ, ਉਹਦਾ ਚੱਲ ਵੱਖਰੀ
ਟਰੈਕਟਰ ਘਟ ਗਏ,
ਉੱਥੇ ਤਾਂ ਹੁਣ ਹੋਏ ਜਾਣੀ
ਗੱਲ, ਉਹਨੂੰ ਕਟਰ ਨਹੀਂ,
ਟਰੈਕਟਰ ਘਟ ਗਏ ਥੋੜੇ ਜਿਹੇ।
ਆ।
ਉਹਨੂੰ ਕਟਰ ਨਾ ਮਾਰੇ। ਜਿਹੜੀ ਥੱਲੇ ਤੇ ਵੱਡੀ ਵੀ ਨਾ, ਜਾਂ ਹੁਣ ਤੂੰ ਮਸ਼ੀਨ ਕੱਢ ਕੇ ਚੱਲੀ ਵੀ, ਉਹਨੂੰ ਕਟਰ ਮਾਰ ਕੇ ਤਾਂ ਮਿੱਟੀ ਰਲਣੀ ਰਲਣੀ ਹੈ। ਉਹਨੂੰ ਕਟਰ ਦੀ ਲੋੜ ਹੀ ਨਹੀਂ ਜੇ ਥੱਲੇ ਚੱਕੀ ਵੀ ਹੈ।
ਉਹਨੂੰ ਤਾਂ ਲੋੜ ਹੀ ਨਹੀਂ, ਉਹ ਤਾਂ ਇੱਕਣੀ ਇਕੱਠੀ ਹੋਣੀ ਆ।
ਹਾਂ,
ਥੱਲੇ ਤਾਂ ਚੱਕੀ ਪਈ ਹੈ, ਉਹ ਤਾਂ ਇੱਕ ਨੇ ਇਕੱਠੀ ਹੋਣੀ ਆ ਉਹ।
ਆ ਪੂਛ ਪੂਛ ਚੱਕ
ਹਾਂ, ਚਲੋ ਦੇਖੋ ਕਿਆ ਬਣਦਾ ਹੁਣ, ਇਹ ਤਾਂ ਰੱਬ ਦੇ ਹੱਥ ਆ ਹੁਣ, ਜਿੱਥੇ ਰੱਖਣੇ ਨੇ ਉੱਥੇ ਹੀ ਰੱਖਣੇ ਬਾਈ।
ਵਾਹ,
ਵੀਹ ਦਿਨ ਦਾ ਕੰਮ ਹੈ, ਸੁੱਖ ਸੁੱਖ ਸਾਂਦ ਨਾਲ ਦੇ ਦੇਵੇ, ਵੀਹ ਪੱਚੀ ਦਿਨ ਦਾ ਕੰਮ ਹੈ ਸਾਰੀ, ਸੁੱਖ ਸਾਂਦ ਦੇ ਦੇ ਦੇਵੇ, ਆਹ ਕੰਮ ਖਿੱਚ ਹੋ ਜਾਣਾ ਫਿਰ।
ਸੁੱਖ ਸਾਂਦ ਨਾਲ ਹੋ ਜਾਵੇ ਬਸ, ਹੋਰ ਕਿਆ। ਹਾਂ, ਸਾਰੇ ਖਿੱਚੇ ਜਾਣੇ ਹੁਣ ਤਾਂ। ਹਾਲ ਤਾਂ ਜ਼ਿਮੀਦਾਰ ਸੁੱਕਣੇ ਪਾਏ ਪਏ ਰੱਬ ਨੇ।
ਹੋਰ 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 ਹਾਂ, ਉਸ ਮੰਡੀਆਂ ਦਾ ਚੱਕਰ ਪਿਆ ਵਾ।
ਉਧਰ ਮੰਡੀਆਂ ਕਿੰਨੀ ਤਾਂ ਤੰਗ ਆ, ਹੁਣ ਬੱਦਲ ਜਾ ਨਿਕਲਿਆ ਇਹਦੇ ਕਿੰਨੇ ਫੇਰ ਤੰਗ ਹੋ ਜਾਣਾ ਹੁਣ। ਹਾਂ, ਆਪਣੇ ਇਹਦੇ ਤੱਕ ਤੰਗ ਹੋ ਜਾਣਾ ਥੋੜਾ।
ਔਖਾ ਹੈ ਕੰਮ।
ਹੋਰ ਕਰਨਾ ਵੀ ਸਾਲਾ ਬੱਟ ਹੈ, ਹੁਣ ਵੀ ਬੱਟ ਹੈ, ਗਰਮੀ ਹੈ ਜਮਾਂ ਹੀ।
ਕਿਆ ਕਰ ਲਈ?
ਆਹੀ ਬਦਲੀ ਜੀ ਹੈ ਇੱਕ ਸਾਲੀ, ਇਹੀ ਅੜੀ ਖੜੀ ਹੈ।
ਕਿੱਧਰ ਅੱਜ ਕਾਲਾ ਵੜਦਾ ਮੰਡ 'ਚ?
ਕਾਲਾ ਪਤਾ ਨਹੀਂ ਕਿੱਥੇ ਆ ਬਾਈ, ਕਹਿੰਦਾ ਦੋ ਦਿਨ ਟਾਈਮ ਨਹੀਂ ਹੈਗਾ।
ਹਾਂ,
ਹੂੰ।
ਮੈਂ ਜੇ ਇੱਕ ਅੱਧਾ ਟਰੇਲਾ ਵਿੱਚ ਨੂੰ ਭਰਦਾ ਹੋਇਆ ਤਾਂ ਭਰਦੀ
ਮੇਰੀ ਗੱਲ ਸੁਣ, ਦੋ ਦਿਨ ਤੇ ਬਾਅਦ ਟਾਈਮ ਤਾਂ ਲਵਾ ਲਓ,
ਮਸ਼ੀਨਾਂ ਦਾ ਵੀ ਤਾਰ ਪੈ ਗਿਆ।
ਹੈ।
ਟਾਈਮ ਲਵਾਓ ਆਪਣਾ, ਕੱਲ੍ਹ ਨੂੰ ਨਹੀਂ ਪਰਸੋਂ ਨੂੰ ਲਵਾ ਲਓ।
ਪਤਾ
ਸੋਮਵਾਰ ਦੀ ਲਵਾ ਲੈ, ਹੋਰ ਕਿਆ।
ਮੈਂ ਤਾਂ ਕਿਹਾ ਅੱਠ ਨੂੰ ਆਊਗਾ ਪੱਕਾ, ਅੱਠ ਨੂੰ ਪੱਕਾ ਆਊਗਾ ਹੁਣ।
ਫੇਰ ਬਸ ਫਿਰ।
ਕਿਹਾ ਵਾ ਮੈਂ ਵੱਢਦੇ ਜਿੰਨੀ ਵੱਢ ਹੁੰਦੀ ਆ ਅੱਠ ਨੂੰ, ਠੀਕ ਨਹੀਂ?
ਅੱਜ ਚਾਰ ਤਰੀਕ ਆ,
ਚਾਰ ਅੱਜ,
ਪੰਜ ਪੰਜ ਆ।
ਨਾ, ਪੰਜ ਹੋ ਗਈ,
ਅੱਜ ਪੰਜ ਹੋ ਗਈ।
ਪਰਸੋਂ ਨੂੰ ਵੱਢੂਗਾ ਫਿਰ।
ਪੰਜ ਅੱਜ
ਪਰਸੋਂ ਨੂੰ ਕਹਿੰਦਾ ਉਹ ਅੱਠ ਨੂੰ, ਚੌਥੇ ਨੂੰ,
ਪਰਸੋਂ ਨਾ, ਚੌਥੇ ਨੂੰ, ਚੌਥੇ ਨੂੰ
ਮੰਗਲਵਾਰ ਨੂੰ ਕਹਿੰਦਾ ਫਿਰ।
ਚੌਥੇ ਨੂੰ ਹੈ।
ਚੱਲ ਅੱਠ ਨੂੰ।
ਚੱਲ ਅੱਜ ਤਾਂ ਗਿਆ, ਅਜਾ ਪਤਾ ਨਹੀਂ ਪਤਾ ਕਿਆ ਬਣਨਾ ਹੈ ਕਿ ਨਹੀਂ ਹੈ।
ਸੋਮਵਾਰ ਨੂੰ ਦੇਖੋ ਪਹਿਲਾਂ ਕਿਆ ਬਣਦਾ। ਤਾਂ ਹੀ ਵਢਾ ਕੇ ਫਾਇਦਾ, ਉਹ ਤਾਂ ਹੀ ਵਢਾ ਕੇ ਫਾਇਦਾ।
ਤੇ ਬਾਬੇ ਅੰਦਰ ਸਿੱਟ ਦੇਣੀ ਤਾਂ ਵੱਢ ਕੇ।
ਯਾਰ ਜੇ ਖੜੀ ਦਾ ਵੀ ਕੁਛ ਨਹੀਂ ਵਿਗੜਦਾ ਜੇ ਥੋੜਾ ਜਿਹਾ।
ਉਹ ਗੱਗੇ ਜੇ ਤਾਂ ਜਿਹੀ ਹੋਵੇ ਖੜੀ, ਫੇਰ ਤਾਂ ਚੱਲ ਬੰਦਾ ਖੜਾ ਦੇਵੇ। ਹੁਣ ਜੇ ਮੀਂਹ ਪੈ ਗਿਆ, ਉਹ ਪਰਾਲੀ ਨਹੀਂ ਸੁੱਕਣੀ ਯਾਰ,
ਕਿੰਨੀ ਕੁ ਗਿਰੀ
ਜਦ ਮੀਂਹ ਤਾਂ ਨਹੀਂ ਪੈਂਦਾ ਹੈਗਾ,
ਹੈ ਕਿ ਨਹੀਂ?
ਗਿਰੀ ਵੀ ਕਿੰਨੇ ਕਿੱਲੇ ਇਹ
ਸਾਰੀ ਵਿਛੀ ਵੀ ਆਏ
ਮੀਂਹ ਤਾਂ ਹੁਣ ਡਰਦੇ ਨੇ, ਮੀਂਹ ਨਹੀਂ ਪੈਂਦਾ।
ਕਿਆ ਕਿੱਲਿਆਂ ਚ ਇੱਥੇ?
ਸਾਡੇ ਤਾਂ ਗਿਰੇ ਉੱਥੇ ਚਾਰ ਕਿੱਲੇ ਸਾਲੇ, ਸਾਢੇ ਚਾਰ ਕਿੱਲੇ।
ਅਬ ਉਹ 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 ਚਕਾਉਣੇ ਪੈਣੇ ਤੁਹਾਨੂੰ ਛੇਤੀ।
ਉਹੀ ਤਾਂ ਗੱਲ ਆ, ਉਹਨੂੰ ਚਕਾ ਦਈਏ ਵਧੀਆ ਹੈ।
ਹੂੰ, ਉਹ ਚਕਾ ਦਿਓ ਕਿਉਂਕਿ
ਜੇ ਪਹਿਲਾਂ ਹੀ ਚੱਕ ਹੋ ਜਾਣ, ਉਹਨੂੰ ਛੇੜ ਕੇ ਦੇਖ ਲਈ।
ਕੋਈ ਉਹਨਾਂ ਇੱਕ ਟਰਾਲੇ 'ਚ ਪਾ ਲਿਆ, ਦੋ ਟਰਾਲੇ ਪਾ ਪਾਣਾ ਪਰ
ਉਹਨੂੰ ਚਕਾ ਕੇ ਟਰਾਲੀ ਭਰ ਕੇ ਖੜਾ ਦੋ,
ਦੋ
ਸਮਾਨ,
ਦੋ
ਜਾਣੀ ਹੈ, ਮੈਂ
ਦੋ ਜਾਣਾ।
ਚ ਆਉਣੇ
ਦੋ ਵਿੱਚ ਆ ਜਾਣੇ ਆ।
ਉਹੀ ਕਹਿੰਦਾ ਇਹਨੂੰ ਛੇੜ ਕੇ ਦੇਖ ਲੈ, ਕਾਲੇ ਉੱਥੇ ਕੁਛ ਨਹੀਂ ਪੱਲੇ ਪੈਣਾ ਹੈਗਾ, ਕਹੋ ਚੱਕ ਦੇ ਬਾਈ ਬਣ ਕੇ।
ਤਾਰੋ ਨਾ, ਸਣੇ ਟਰਾਲੇ ਲਾ ਦੇ, ਦੋ ਦਿਨ ਕੁਛ ਨਹੀਂ ਵਿਗੜਦਾ, ਟਰਾਲੇ ਭਰੇ ਭਰੇ ਖੜਾ ਦੇ।
ਹੋਰ ਕਿਆ, ਬਾਰਾਂ ਕੁ ਵਜੇ ਤੇ ਪੁੱਛ ਲੈ, ਜੇ ਕੱਲ੍ਹ ਨੂੰ ਵੜਦਾ ਕੱਲ੍ਹ ਨੂੰ ਵੜਾ ਦੇ ਸਾਲੇ।
ਫੁੱਫੜ ਕਿਆ ਬਣਾਉਣੀ ਤੇਰਾ ਜਿਹੜੀ ਟਾਲ ਲਿਆ ਬਹੁਤ, ਦੋ ਟਰਾਲੇ ਭਰ ਲਾ।
ਹੋਰ ਕਿਆ,
ਫੁੱਫੜਾ ਸਾਂ ਟਰੈਕਟਰ ਟਰਾਲਾ ਚੱਕ ਲਿਆ,
ਫੁੱਫੜ ਕੋਲ ਟਰਾਲਾ ਕਿੱਥੇ ਆ?
ਉਹ ਹਰੌਲੀ ਵਾਲਿਆਂ ਦਾ ਹੈਗਾ ਟਰੇਲਾ ਤਾਂ।
ਰਿਸ਼ਤੇਦਾਰਾਂ ਦਾ ਫੁੱਫੜ ਤਾਂ ਬਣਾ ਕੇ ਦੇਣਾ ਟਰਾਲਾ ਹੁਣ। ਜੀ ਨਹੀਂ ਵਿਕੀ ਨਹੀਂ ਬਣਵਾ ਦੇਣਾ ਤਾਂ ਮੈਂ ਜੀ ਜੀ ਦੀ ਖੜੀ ਤੜੀ ਨਹੀਂ ਤਾਂ ਉੱਥੇ ਹੀ ਬਣਵਾਉਣਾ ਫੁੱਫੜ ਦਾ ਵੀ ਟਰਾਲਾ ਉੱਪਰ ਮੁੰਡੇ ਕੋਲ।
ਆ ਆ ਆ ਚੀਜ਼ਾਂ ਦੇਖ ਕੇ ਤਾਂ ਵੀ ਫਸਲ ਵਿਕਦੀ ਨਹੀਂ ਹੈਗੀ ਸਾਲੀ, ਜੀ ਸਮਾਨ ਬਣਾਉਣੇ ਜੀ ਨਹੀਂ ਕਰਦਾ ਕੋਈ ਵੀ।
ਹੂੰ,
ਜੇ ਵਿਕੇ ਐਨ ਟਾਈਮ ਨਾਲ ਫਸਲ ਜ਼ਿਮੀਦਾਰ ਦੀ, ਫਿਰ ਖੇਤੀ ਨੂੰ ਜੀ ਕਰਦਾ, ਲੰਦਾ ਹੀ ਰਹਿੰਦਾ ਫਿਰ ਅਗਲਾ।
ਕੋਈ ਨਾ ਕੋਈ ਸੰਦਾ ਭਾਂਡਾ ਲੰਦਾ ਅਗਲਾ ਇਹ ਟਾਈਮ।
ਕਿਸ਼ਤ ਵੀ ਜਾਣੀ ਹੈ ਟਰੈਕਟਰ ਦੀ।
ਉਹੀ ਕਹਿੰਦਾ ਮੈਂ
ਹਾਂ,
ਕਿਆ ਕਹਿੰਦਾ?
ਕਹਿੰਦਾ ਕਿਸ਼ਤ ਵੀ ਆਉਣ ਵਾਲੀ ਟਰੈਕਟਰ ਦੀ, ਮੈਂ ਕਿਸ਼ਤ ਵੀ ਜਾਣੀ ਉਹ ਭਾਈ
ਮੈਂ ਕਿਹਾ ਟਰੈਕਟਰ ਦੀ ਕਿਸ਼ਤ ਵੀ ਆਣੀ
ਅਗਲੇ ਮਹੀਨੇ ਕਿਸ ਦਾ ਟਰੈਕਟਰ
ਅਗਲੇ ਮਹੀਨੇ ਕਿਸ਼ਤ ਹੈ।
ਅਗਲੇ ਮਹੀਨੇ, ਕਿਸ਼ਤ ਆਉਣਾ ਆਉਂਦੀ, ਸਾਰੇ ਪੈਸਾ ਉਧਰ ਨੂੰ ਪਾ ਦਿਓ।
ਹੋਰ ਕਿਆ, ਜੇ
ਹੈ
ਲਿਆਉਂਗਾ ਜਦ ਤੱਕ ਕਰਾਂਗੇ
ਸਾਡੀਆਂ ਮੰਡੀਆਂ ਖੁੱਲੂ ਤਾਂ ਹੀ ਪਊ।
ਇੱਕ ਲੱਖ ਵੀਹ ਹਜ਼ਾਰ ਰੁਪਇਆ,
ਸਵਾ ਲੱਖ ਰੁਪਈਆ।
ਸਵਾ ਲੱਖ ਹੈ।
ਸੋਲਾਂ ਲੱਖ ਰੁਪਏ, ਇੱਕ ਪੱਚੀ ਕਾ
ਚੱਲ ਕਿਸ਼ਤ ਵੀ ਦੇ ਹੋ ਜਾਣੀ, ਇਹਦਾ ਕੰਮ ਚੱਲਦੇ ਹੀ ਰਹਿਣੇ ਆ।
ਚਲੋ ਚੱਲੀ ਜਾਣੇ ਆ ਤਾਂ ਕੰਮ ਚੱਲਦੀ ਰਹਿਣੇ ਹੁਣ ਕਿਆ ਕਰੇ।
ਹਾਂ, ਸੁੱਖ ਸਾਂਦ ਚਾਹੀਦੀ ਬਸ, ਹੈ ਕਿ ਨਹੀਂ?
ਹੂੰ।
ਇਹ ਤਾਂ ਦੋ ਦਿਨ ਅੱਗਾ ਪਿੱਛਾ, ਹਾਂ ਸਭ ਚੱਲੀ ਜਾਣਾ।
ਤਾਂ ਚੱਲੀ ਜਾਣੇ ਕਿਸ਼ਤਾਂ ਤਾਂ ਚੱਲੀ ਜਾਣੀਆਂ।
ਹਾਂ
ਜੇ ਕਿਸ਼ਤ ਰੋਕੀ ਫਿਰ ਤਾਂ ਸਾਰਾ ਕੰਮ ਇੱਕ ਮੋਰ ਰੁਕ ਗਿਆ, ਜੇ ਕਿਸ਼ਤ ਚੱਲਦੀ ਫਿਰ ਕੰਮ ਚੱਲਦਾ।
ਆ ਚੱਲਦਾ ਹੈ। ਫਿਰ ਤਾਂ ਬੰਦੇ ਬੇਵਕੂਫ ਦਾ ਪਰ ਕਿਤੇ ਤੇ ਕਿਹੜਾ ਦੇਣਾ ਕਿਸੇ ਦਾ ਕੋਦਾ ਹੈ ਕਿ ਨਹੀਂ?
ਹਾਂ, ਜੇ ਨਾਲ ਨਾਲੇ ਬੰਦਾ ਫਿਰ ਆਪ ਹੀ ਨਹੀਂ ਮਾਰਦਾ, ਬੋਰਡ ਜੀ ਨਹੀਂ ਮਾਰਦਾ ਫਿਰ ਵੀ ਦੇਣਾ ਭਾਈ ਮੈਂ ਤਾਂ ਵੀ ਕਾਹਨੂੰ ਪੰਗਾ ਲੈਣਾ ਕਿਸੇ ਨਾਲ।
ਜੇ ਦੇਣਾ ਹੋਊਗਾ ਵਿਗੜਦਾ ਹੋਊ। ਹਾਂ ਆ ਦੇਣਾ ਭਾਈ, ਸਹੀ ਨੇ। ਮੈਂ ਕਿਹਾ ਝੂਠ ਆ ਭਾਈ, ਦੇਣਾ ਗਵਰਨਮੈਂਟ ਦਾ, ਠੀਕ ਨਹੀਂ ਗੱਲ?
ਹਾਂ,
ਡੀਸੀ ਨੇ ਵੀ ਢਿੱਲੀ ਫਿਰ ਦੇਖਣੇ ਗੱਲਾਂ ਕਰਦੇ।
ਉਹ ਸਾਈ ਕਹਿੰਦਾ ਵੀ ਤੁਸੀਂ ਵੱਲੋਂ ਹਲੀਆਂ ਹਰੀਆਂ ਪੱਗਾਂ ਹੁਣ ਦੀਦੀ ਨੂੰ ਮੈਂ ਸਵੇਰੋਂ ਕਿਹਾ ਤਾ ਮਾਂ ਸਾਰੀਆਂ ਜੂਨੀਅਰ ਸੁੱਤੀਆਂ ਹੀ ਪਈਆਂ ਹੈ ਕਿ ਨਹੀਂ?
ਹੂੰ।
ਮਾਂ ਹੁਣ ਹਿੱਲੋ ਮਾੜੇ ਜੇ।
ਇਸ ਨੂੰ ਕਹਿ ਕੇ ਫੋਨ ਕਰਦੇ ਪ੍ਰਧਾਨ ਨੂੰ,
ਹੋਰ ਕਿਆ।
ਡੀਸੀ ਦਾ ਤੁਹਾਡੇ ਪਿੰਡ 'ਚ ਖੜਾ ਨਾਲੇ। ਡੀਸੀ ਨੂੰ ਘੇਰ ਲਓ ਬਸ।
ਹਾਂ, ਇਹਨੇ ਮੇਰਾ ਧਰਨਾ ਲਾ ਦੋ ਜਾ ਕੇ।
ਕੱਲ ਨੂੰ ਲਓ ਜੀ, ਕੱਲ ਨੂੰ ਖਬਰ ਵੀ ਡੀਸੀ ਦਾ ਡੀਸੀ ਦਾ ਕਰਿਆ ਕਰਾਓ, ਡੀਸੀ ਦਾ ਘਰਾਓ ਕਰ ਲਿਆ।
ਹੋਰ ਕਿਆ, ਠੀਕ ਹੈ ਘਰ ਮੂਹਰੇ ਧਰਨਾ ਆ ਠੀਕ ਹੈ ਘਰੋਂ ਕਰ ਲਿਆ।
ਡੀਸੀ ਦਫ਼ਤਰ ਘੇਰ ਲਓ।
ਸਾਲੇ ਸੋਚ ਲਈ ਜ਼ਿਮੀਂਦਾਰਾਂ ਵਾਸਤੇ।
ਆ ਪੰਜ ਦਿਨ ਰੱਖਣੀ ਕਰਤੇ ਦੱਸੋ, ਠੀਕ ਨਹੀਂ?
ਹੋਰ
ਪੰਜ ਦਿਨ ਮੈਂ ਕਿੰਨਾ ਮਾਲ ਚੱਕ ਹੋ ਜਾਣਾ ਤਾਂ ਨਹੀਂ।
ਇਹਦਾ ਪ੍ਰਬੰਧ ਪਹਿਲਾਂ ਚਾਹੀਦਾ ਯਾਰ। ਹੁਣ ਜਿਹੜਾ ਪ੍ਰਬੰਧ ਵੀ ਗਿਆ ਹੁਣ ਉਹ ਪਹਿਲੀ ਤਰੀਕ ਨੂੰ ਤਾਂ ਉਹਨੇ ਬੋਲੀ ਸਟਾਰਟ ਕਰੇ ਦਿੱਤੀ ਸੀ। ਹੁਣ ਆੜ੍ਹਤੀਆਂ ਦੀ ਇਹਨਾਂ ਦੀ ਸੈਲਰਾਂ ਦੀ ਹੜਤਾਲ ਆ ਹੁਣ ਵਾਲੀ, ਕਰੂਗਾ ਵੀ ਗਿਆ ਬੰਦਾ।
ਹੁਣ ਇਹਨਾਂ ਦੀ ਐਤੀ ਹੋਈ।
ਚੱਕਣੀ ਇਹਦਾ ਉਹਨਾਂ ਨੇ ਲੱਗਣੀ ਵੀ ਉੱਥੇ ਜਾ ਕੇ ਆ,
ਇਹਦਾ ਮੈਨੂੰ ਲੈ
ਹੂੰ।
ਭਰਨੀ ਆੜ੍ਹਤੀਆਂ ਨੇ, ਉਧਰ ਪੱਲੇਦਾਰ ਹੜਤਾਲ ਕਰੀ ਬੈਠੇ ਆਪਣੇ,
ਇਹਦਾ ਦੋ
ਉਹ ਵੀ ਕਰੀ ਬੈਠੇ
ਉਹ ਵੀ ਕਰੀ ਬੈਠੇ ਆ।
ਤਿੰਨ ਦਿਨ ਹੋਰ ਲੱਗ ਗਏ।
ਉਹ ਵੀ ਰੁਪਈਆ ਵਧਾਉਂਦੇ ਹੋਰ
ਲੜਕਦਾ ਹੁਣ ਲੜਕਦਾ ਤੋਰੀ ਮੁੰਡਾ ਜ਼ਿਮੀਦਾਰ ਹੈ।
ਜੇ ਆੜ੍ਹਤੀਆਂ ਕੋਲ ਤਾਂ ਲੇਬਰ ਨਾ ਭੱਜ ਜਾਂਦੀਆਂ,
ਫਿਰ ਵਧਾ ਦੇ ਇਹਨਾਂ ਨੇ।
ਹੈਂ ਭੱਜਣਾ ਹੀ ਆ ਲੇਬਰਾਂ ਨੇ ਯਾਰ।
ਮੈਂ ਜੇ ਲੇਬਰ ਨਾ ਭੱਜ ਜਾਂਦੀ ਆੜ੍ਹਤੀਆਂ ਕੋਲ ਤੇ।
ਕੰਮ ਇਕੱਠਾ ਹੋ ਜਾਣਾ ਕਿੱਥੇ, ਪੰਜ
ਹਾਂਜੀ ਹਾਂ,
ਜਿਹੜੇ ਵੀਹ ਵੀਹ ਬੰਦੇ ਬੈਠੇ ਆ, ਕਿੰਨਾ ਕਿੰਨਾ
ਦਿਨ ਦਾ ਕੰਮ ਇਕੱਠਾ ਪੈ ਜਾਣਾ ਹੈ।
ਹੋਰ
ਖਰਚਾ ਉਹਨਾਂ ਦਾ।
ਪੰਜਾਹ ਬੰਦੇ ਵਾਢੀ ਕੋਲ
ਜਿਹੜੇ ਟਰਾਲੀਆਂ ਭਰੀਆਂ ਖੜੀਆਂ ਸਭ ਦੀਆਂ,
ਯਾਰ ਹੁਣ ਆਹ ਜਿਹੜੀ ਜੀਰੀ ਗਈ ਵੀ ਆ, ਹੁਣ ਨੂੰ ਅੱਧੀ ਭਰ ਹੋ ਜਾਣੀ ਸੀ ਉਹ।
ਵੀਹ ਤੀਹ ਤੀਹ ਬੰਦੇ ਆੜ੍ਹਤੀਆਂ ਕੋਲ ਬੈਠੇ ਆ।
ਕਿੱਥੇ ਭਰ ਹੋ ਜਾਣੀ ਸੀ, ਕਿੱਥੇ ਜਿਹੜਾ।
ਕਿਸੇ ਹੁਣ ਜਿੰਨੀ ਮੰਡੀ ਮਾ ਜੀਰੀ ਗਈ ਵੀ ਹੈ
ਲੇਬਰ ਬੈਠੀ ਵੀ ਖਰਚਾ ਉਹਦਾ ਖਾਣ ਦਾ ਹੈਗਾ ਹੀ।
ਹਾਂ,
ਮੰਡੀਆਂ 'ਚ, ਉਹ ਤਾਂ ਜ਼ਿਆਦਾ ਪਿੰਡਾਂ 'ਚ ਪਈ ਹੈ ਜੀਰੀ, ਜੇ ਖੜੀ ਹੈ
ਪਈ ਆ ਜੀ।
ਬਹੁਤ ਜ਼ਿਆਦਾ ਪਈ ਹੈ।
ਲੱਦੇ ਵੇ ਟਰੇਲੇ। ਟਰੇਲਾ ਕਿਸੇ ਦਾ ਵਿਹਲਾ ਨਹੀਂ ਆ, ਸਾਡੇ ਵਾਲਾ ਜਾ ਕੇ ਆਇਆ ਵਿਹਲਾ।
ਟਰਾਲੇ ਨਹੀਂ ਮਿਲਣੇ
ਇੱਕ ਹਫ਼ਤਾ ਤਾਂ ਪੂਰਾ ਜਾਮ ਲੱਗਣਾ ਮੰਡੀ ਵਿੱਚ, ਜਿੱਦਣ ਖੁੱਲ੍ਹ ਗਈ ਇੱਕ ਹਫ਼ਤਾ ਪੂਰਾ,
ਹੋਰ ਫੇਰ
ਤੇ ਜੇ ਦੋ ਚਾਰ ਦਿਨ ਲੰਘ ਗਏ, ਟਰਾਲੇ ਨਹੀਂ ਮਿਲਣੇ ਕਿਸੇ ਨੂੰ।
ਨਾਲ ਦੀ ਨਾਲ ਵਢਾਈ, ਨਾਲ ਦੀ ਨਾਲ ਟਰਾਲੀਆਂ ਖੜੀਆਂ ਜਿਹੜੀਆਂ ਉਹ ਵੀ ਜਾਣੀਆਂ।
ਹੋਰ
ਨਹੀਂ ਮਿਲਣੇ ਜੀ।
ਟਰਾਲਾ ਆ ਕੇ ਖਾਲੀ ਘਰਾਂ ਕਰੂਗਾ ਅਗਲਾ, ਹੀਲਾ ਐਂ ਕਰਨਾ ਪੈਣਾ, ਨਹੀਂ ਤਾਂ ਮਿਲਣੀ ਨਹੀਂ ਟਰਾਲਾ।
ਕਰਨਾ ਪੈਣਾ ਬਾਈ ਹੁਣ। ਅਗਲਾ ਜਿਹਦਾ ਜਿਹੜਾ ਟਰੇਲਾ ਪੁੱਛਦਾ, ਕਹਿੰਦਾ ਬਾਈ ਐਂ ਦੱਸ ਵੀ ਟਰੇਲਾ ਖਾਲੀ ਕਰਕੇ ਦਿੰਦਾ,
ਹਾਂ ਹਾਂ
ਟਰਾਲੀ ਲੈਣਾ ਕਿ ਨਹੀਂ ਆ, ਐਂ ਪੁੱਛ ਲਾ ਅਗਲਾ।
ਐਂ ਪੁੱਛਦਾ ਅਗਲਾ। ਤਾਂ ਹੀ ਤਾਂ ਅਸੀਂ ਹੁਣ ਤਰਪਾਲ ਲਿਆਉਣੀ ਉਰੇ ਸਾਲੀ
ਹਾਂ ਠੀਕ ਹੈ।
ਆਹ ਪਰ ਆਏਂ ਬਹੁਤ
ਤੀਹ ਬਾਈ ਤੀਹ ਦੀ ਲਿਆਉਣੀ ਬਹੁਤ ਹੈ।
ਆਹੀ ਲੋਟ ਆਉਣਾ,
ਮਤਲਬ ਬਹੁਤ ਮਾਲ
ਹੈਂ
ਆਹੀ
ਚੱਕ ਹੋ ਜਾਣਾ।
ਉਹ ਦੇਖਦਾ ਸੌ ਵਾਰ ਤੱਕ ਕਿਆ ਬਣਦਾ,
ਲੋਟ ਆਉਣਾ ਕੰਮ।
ਉਹਨਾਂ ਲਿਆਉਣੀ, ਉਹਦਾ ਫਾਇਦਾ ਹੀ ਆਪਣਾ ਤਾਂ ਕਿਆ।
ਸੌ ਵਾਰ ਤੱਕ ਦੇਖ ਲਾ, ਜੇ ਨਾ ਖੁੱਲੀ ਫਿਰ ਲਿਆਈ,
ਤੀਹ ਬਾਈ ਤੀਹ ਦੀ ਸਮਾਨ ਬਾਹਰ ਕੱਢ ਕੇ ਚੱਲ ਅੰਦਰ
ਫਿਰ ਤਾਂ ਲਿਆਉਣੀ ਪੈਣੀ, ਫਿਰ ਤਾਂ ਸਾਰਾ ਸਮਾਨ ਕੱਢ ਬਾਹਰ ਆ ਗਏ ਸਾਰੀ ਜੀਰੀ
ਬਸ।
ਹੋਰ ਕੀ।
ਵਿੱਚ ਮੇਰੀ ਗੇਰ ਉਰੇ ਉੱਪਰ ਆਪਣਾ ਇਕੱਠੀ ਬੋਲੀ ਲਾਈ ਬਾਅਦ ਚ ਆਰਤੀ ਨੂੰ ਲਾ ਲਈ ਕਹਿ ਰੁੱਤ ਜਾ
ਵਾਹ
ਹਾਂ, ਇੱਥੇ ਤੇ ਭਰ ਲਓ, ਬੋਰੀਆਂ ਨਾਲ ਭਰ ਲਓ।
ਦੇਖ ਆਪਣਾ ਮੌਜ ਕਾ ਚਾਕ ਲਈ ਆਪਣੀ ਉਰਤ।
ਕਿ ਬੰਦੇ ਉਰੀ ਭੇਜਦੇ ਮੇਰੇ ਕੋਲ ਤਾਂ।
ਹੋ ਜਾਣਾ ਕਿਸੇ ਦਿਨ ਨੂੰ ਇਹ ਵੀ ਕੰਮ ਹੋ ਜਾਣਾ। ਖਾਣੇ ਵਾਲੀ ਜਨਤਾ ਵੱਧਦੀ ਹੈ, ਜ਼ਮੀਨ ਘਟਦੀ ਹੈ।
ਹਾਂ, ਫਿਰ ਗਾਹ ਗਾਹ ਫਿਰ ਪਾਈ ਜਾਂਦੇ ਆ, ਸਭ ਕੁਝ ਬਣਾ ਕੇ ਦਿੰਦੇ ਤੁਹਾਨੂੰ, ਕਿਹਾ ਖਾਈ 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 ਜਾਓ।
ਗਾਹ ਗਾਹ ਫੇਰ ਪੈਂਦਾ। ਜਿੰਨੀਆਂ ਬਿਲਡਿੰਗਾਂ ਬਣੀਆਂ ਚੰਡੀਗੜ੍ਹ, ਨਿਊ ਚੰਡੀਗੜ੍ਹ ਹੋ ਗਿਆ, ਸਾਰੀ ਚੰਡੀਗੜ੍ਹ ਮੈਂ ਜਿੰਨੀ ਮੋਹਾਲੀ ਤਾਈਂ ਕਿੱਥੇ ਜੀਰਕਪੁਰ ਹੈ, ਹੈ ਕੋਈ ਖਾਲੀ?
ਬਹੁਤ
ਸਾਰੀਆਂ ਭਰੀਆਂ ਪਈਆਂ ਮੁਲਕ ਨਾਲ, ਪਤਾ ਨਹੀਂ ਕਿੱਥੇ ਤੇ ਆਇਆ ਵਾ ਇੰਨਾ
ਬਿਲਡਿੰਗਾਂ ਬਿਲਡਿੰਗਾਂ ਥੋੜੀ ਕੋਈ ਕੰਮ ਹੋਣਾ ਧਾਨ, ਮੈਂ ਬਿਲਡਿੰਗ ਮੈਂ ਤਾਂ ਥੋੜੀ ਹੋਣੇ ਆ।
ਹੈ। ਉਹ ਤਾਂ ਨਹੀਂ, ਖਾਣੇ ਵਾਲੇ ਤਾਂ ਬੈਠੇ ਐ।
ਮੈਂ ਉਹੀ ਕਹਿਣਾ ਫਿਰ ਉਹ ਤਾਂ ਸਾਡੇ ਕੋਲੇ ਹੋਣੇ ਆ।
ਉਹੀ ਗੱਲ ਹੈ, ਉਹਦਾ ਇੱਥੇ ਹੀ ਹੋਣੇ ਖੇਤਾਂ 'ਚ।
ਆ ਉਹ ਵੀ ਨਹੀਂ ਇਹ ਲੈਂਦੇ ਹੈਗੇ, ਦੇਖ ਲਾ ਸਰਕਾਰ ਉਹ ਵੀ ਲੈ ਰਹੀ।
ਫੇਰ ਉਹੀ ਗੱਲ ਹੈ।
ਲੋਕਾਂ ਦੇ ਲਹੂ ਰਿਹਾ ਵੀ ਸਾਨੂੰ ਖਾਣਾ ਤੋਂ ਇਹ ਸਰਕਾਰ ਸਾਡੀ ਦਾਣੇ ਲੈ ਰਹੀ ਸਾਤੋਂ।
ਉਹ ਆ ਚੰਡੀ ਤੇਰਾ ਖੈੜ ਮੈਨੂੰ ਸੋਝੀ ਜਾਣੀ ਕਿ ਅੱਜ ਤੇ ਮੰਨ ਕੇ ਵੀਹ ਕੁ ਸਾਲ ਦੀ ਗੱਲ ਲਾ ਲਾ ਤੂੰ, ਪੰਦਰਾਂ ਵੀਹ ਸਾਲ, ਪੰਦਰਾਂ ਕੁ ਸਾਲ ਦੀ ਲਾ ਲਾ ਤੂੰ।
ਹਾਂ
ਰੋਪੜ ਤੇ ਬੱਸ ਬਹਿ ਜਾ, ਸਿੰਗਲ ਸੜਕ ਹੁੰਦੀ ਸੀ ਹੈਂ, ਸਾਲਾ ਖੈੜੇ ਨਹੀਂ ਤਾਂ ਆਉਣੇ ਮਾਉਂਦਾ, ਖੈੜ ਤੇ ਫਿਰ ਚੰਡੀਗੜ੍ਹ ਨਹੀਂ ਤਾਂ ਆਉਣੇ ਮਾਉਂਦਾ, ਜਾਂ ਇੱਧਰ ਨੂੰ ਬੱਸ ਪੈਣੀ ਫੇਰ ਖੇਤ ਆ ਜਾਣੇ।
ਹਾਂ ਹਾਂ ਆਹੋ,
ਹੁਣ ਤਾਂ ਸਾਲਾ ਰੋਪੜ ਤੇ ਤੁਰ ਪਾ ਸਿਰੇ ਸਾਈ ਬਿਲਡਿੰਗਾਂ ਆਉਣ ਲੱਗ ਗਈਆਂ,
ਬਿਲਡਿੰਗ ਹੀ ਛੱਤ ਹੋ ਗਈ ਸਿਰ ਤੇ
ਹੁਣ ਤਾਂ
ਸਿੱਧੀ ਰੋਡ ਸਿੱਧਾ ਹੋ
ਆਪਣੀ।
ਰੋਪੜ ਤੇ ਰਲਾ ਹੀ ਨਹੀਂ
ਗਿਆ।
ਪਤਾ ਹੀ ਨਹੀਂ ਲੱਗਦਾ ਵੀ ਕਿਹੜਾ ਪਿੰਡ ਲੱਗ ਗਿਆ ਕਿਹੜਾ ਨਹੀਂ ਲੱਗ ਗਿਆ।
ਪਤਾ ਲੱਗਦਾ ਵੀ ਲੰਘ ਗਿਆ ਕਹੇਗਾ।
ਅੱਗੇ ਹਾਂ ਸ਼ਾਮਾਂ ਸ਼ਾਮ ਆਉਂਦੀ ਦਰਖਤਾਂ ਦੀ।
ਗਿੱਲਾ ਖੇਤ ਬਾਹਰ ਗਿੱਲਾ ਖੇਤ ਬਾਹਰ ਰੂਟਾ ਬੂਟਾ ਘੁੰਮਣੀ ਮਿੱਟੀ ਲੱਗ ਥੱਲੇ।
ਹੈਂ
ਉਹ ਤਾਂ ਪਰਾਲੀ ਇਕੱਠੀ ਕਰ ਰਹੇ।
ਚਲੋ ਠੀਕ ਆ ਬਾਈ, ਮਿਲਦੇ ਆ ਕੱਲ ਨੂੰ।
ਆਦਾ ਉਹ ਤਾਂ ਚਰੀ ਵਾਲਾ ਤਾਂ
ਬਾਕੀ ਬੱਦਲਬਾਈ ਹੋ ਗਈ,
ਦੇਖਦੇ ਹੁਣ ਭਾਈ ਕਿਆ ਬਣਦਾ, ਮਹਾਰਾਜ ਨੂੰ ਫਿਕਰ ਹੈ ਕਿਆ ਬਣਦਾ, ਸੁੱਖੇ ਰੱਖੇ ਬਸ ਹੁਣ।
ਦੇਖਦੇ ਝੱਟ ਨੂੰ ਕਿਆ ਬਣਦਾ। ਅੱਜ ਲਈ ਦੋ ਆ ਗਿਆ, ਸਤਿ ਸ੍ਰੀ ਅਕਾਲ।
ਆਹ ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।